ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਬਜ਼ਮ ਵਰਮਾ ਇਸ ਵਕਤ ਪਹੁੰਚਿਆ ਪਠਾਨਕੋਟ। ਪਠਾਨਕੋਟ ਗੁਰਦਾਸਪੁਰ ਲੋਕ ਸਭਾ ਹਲਕੇ 'ਚ ਆਉਂਦਾ ਹੈ। ਜਿਸ ਤਰੀਕੇ ਦੀ ਗਰਮੀ ਇੱਥੇ ਹੈ, ਯਾਨੀ 40 ਡਿਗਰੀ ਤੋਂ ਵੱਧ ਟੈਂਪਰੇਚਰ ਹੋਇਆ ਹੋਇਆ ਹੈ, ਉਸੇ ਤਰੀਕੇ ਦਾ ਟੈਂਪਰੇਚਰ ਇੱਥੇ ਦੀ ਪੋਲਿਟਿਕਸ ਦਾ ਵੀ ਹੋਇਆ ਹੋਇਆ। ਵੱਡੀ ਗੱਲ ਇਹ ਹੈ ਕਿ ਇੱਥੋਂ ਚੋਣ ਮੈਦਾਨ 'ਚ ਕਈ ਵੱਡੇ ਹੈਵੀਵੇਟ ਜਿਹੜੇ ਪੋਲੀਟੀਸ਼ੀਅਨ ਉਹ ਉਤਰੇ ਹੋਏ ਨੇ। ਇੱਕ ਪਾਸੇ ਕਾਂਗਰਸ ਦੀ ਗੱਲ ਕਰ ਲਈਏ, ਸਾਬਕਾ ਡਿਪਟੀ ਸੀਐਮ ਸੁਖਜਿੰਦਰ ਰੰਧਾਵਾ ਜਿਹੜੇ ਇਸ ਵਕਤ ਐਮਐਲਏ ਵੀ ਨੇ ਕਾਂਗਰਸ ਦੇ, ਦੂਜੇ ਪਾਸੇ ਦਿਨੇਸ਼ ਬੱਬੂ ਜਿਹੜੇ ਸਾਬਕਾ ਡਿਪਟੀ ਸਪੀਕਰ ਰਹਿ ਚੁੱਕੇ ਨੇ ਅਕਾਲੀ ਬੀਜੇਪੀ ਸਰਕਾਰ ਦੇ ਵਿੱਚ। ਜੇ ਅਸੀਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ, ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਸਾਬਕਾ ਸਿੱਖਿਆ ਮੰਤਰੀ ਰਹਿ ਚੁੱਕੇ ਨੇ ਬੀਜੇਪੀ ਅਕਾਲੀ ਦਲ ਦੀ ਸਰਕਾਰ 'ਚ, ਤੇ ਚੌਥੇ ਹੈਗੇ ਸ਼ੈਰੀ ਕਲਸੀ ਜਿਹੜੇ ਬਟਾਲੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਯਾਨੀ ਮੁਕਾਬਲਾ ਬਹੁਤ ਖਤਰਨਾਕ ਹੈ। ਹੁਣ ਇਸ ਵਕਤ ਅਸੀਂ ਪਹੁੰਚੇ ਹਾਂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਮਿਲਣ ਤੇ ਉਹਨਾਂ ਨਾਲ ਕੌਫੀ ਪੀਣ ਦੇ ਲਈ ਤੇ ਨਾਲ ਦੇ ਨਾਲ ਕਰਨ ਲਈ ਗੱਲਾਂ ਕਿ ਆਖਿਰਕਾਰ ਉਹਨਾਂ ਦਾ ਵਿਜ਼ਨ ਕੀ ਹੈ ਇੱਥੇ ਨੂੰ ਲੈ ਕੇ, ਤੇ ਨਾਲ ਦੇ ਨਾਲ ਸਵਾਲ ਕੀ ਨੇ ਜਿਹੜੇ ਲੋਕ ਉਹਨਾਂ ਤੋਂ ਪੁੱਛਣਾ ਚਾਹੁੰਦੇ ਨੇ, ਕਿਉਂਕਿ ਰਾਜਨੀਤੀ ਰੋਪੜ ਕਰਦੇ ਰਹੇ, ਇੱਕਦਮ ਤੋਂ ਕੀ ਹੋਇਆ ਕਿ ਗੁਰਦਾਸਪੁਰ ਆਉਣਾ ਪੈ ਗਿਆ ਤੇ ਗੁਰਦਾਸਪੁਰ ਆ ਕੇ ਕਿਹੜੇ-ਕਿਹੜੇ ਚੈਲੰਜ ਉਹਨਾਂ ਨੂੰ ਫੇਸ ਕਰਨੇ ਪੈ ਰਹੇ ਨੇ। ਆਓ ਫਿਰ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ। ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੋਸ਼ਿਸ਼ ਕਹਾਂਗੇ ਕਿਉਂਕਿ ਬਹੁਤ ਘੱਟ ਸਮਾਂ ਹੈ, ਬਹੁਤ ਥਾਂ ਤੇ ਜਾਣਾ ਹੁੰਦਾ ਹੈ, ਪਰ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ।
ਮਿਹਰਬਾਨੀ, ਬਹੁਤ ਧੰਨਵਾਦ ਜੀ।
ਤੇ ਸਰ, ਸਭ ਤੋਂ ਪਹਿਲਾਂ ਕਿਹੋ ਜਿਹਾ ਮਾਹੌਲ, ਕਿਹੋ ਜਿਹਾ ਲੱਗ ਰਿਹਾ, ਲੋਕਾਂ ਦਾ ਰਿਸਪੌਂਸ ਕਿਹੋ ਜਿਹਾ?
ਦੇਖੋ, ਲੋਕਾਂ ਦਾ ਰਿਸਪੌਂਸ ਤੇ ਬਹੁਤ ਹੀ ਜ਼ਿਆਦਾ ਵਧੀਆ। ਹੁਣ ਇੱਕ ਮਹੀਨੇ ਤੋਂ ਵੱਧ ਸਮਾਂ ਮੈਨੂੰ ਕੰਪੇਨ ਕਰਦੇ ਨੂੰ ਹੋ ਗਿਆ ਔਰ ਸਾਰੇ 9 ਹਲਕਿਆਂ ਦੇ ਵਿੱਚ ਮੈਂ ਦੋ ਦੋ ਤਿੰਨ ਤਿੰਨ ਵਾਰ ਜਾ ਕੇ ਤੇ ਚੋਣ ਜਲਸੇ ਕਰ ਲਏ। ਸਾਰੇ ਇਲਾਕਿਆਂ ਦੇ ਵਿੱਚ ਬੜਾ ਚੜ੍ਹਦੀ ਕਲਾ ਦਾ ਮਾਹੌਲ। ਪਰ ਹੁਣ ਇਹ ਹੈ ਕਿ ਅੱਜ 3-4 ਦਿਨਾਂ ਤੋਂ ਗਰਮੀ ਵੱਧ ਗਈ ਹੈ ਤੇ ਮੈਨੂੰ ਵੀ ਔਖਾ ਲੱਗਦਾ ਹੈ ਕਿ ਸੰਗਤ ਨੂੰ ਬੜੀ ਤਕਲੀਫ ਦੇਣੀ ਪੈਂਦੀ ਹੈ ਕਿ 12 ਵਜੇ, 1 ਵਜੇ, 2 ਵਜੇ, 3 ਵਜੇ ਜਦੋਂ ਸਿਖਰ ਹੁੰਦਾ, 43 ਡਿਗਰੀ ਟੈਂਪਰੇਚਰ ਹੁੰਦਾ, ਫਿਰ ਵੀ ਲੋਕੀ, ਮੈਂ ਸਮਝਦਾ ਬੜਾ ਲੋਕਾਂ 'ਚ ਸਬਰ ਹੈ, ਬਹੁਤ ਸਹਿਯੋਗ ਕਰਦੇ ਆ। ਤੇ ਉਦੋਂ ਵੀ ਚੋਣ ਜਲਸਿਆਂ ਵਿੱਚ ਆ ਕੇ, ਜਦੋਂ ਕਿ ਹਲਕੇ 'ਚ ਟੈਂਟ ਲੱਗਿਆ ਹੁੰਦਾ, ਉਹਦੇ ਵਿੱਚ ਆ ਕੇ ਬੈਠ ਕੇ ਸੁਣਦੇ ਆ ਤੇ ਬਹੁਤ ਚੰਗਾ ਲੱਗਦਾ।
ਕਹਿੰਦੇ ਪਾਰਾ ਤਾਂ ਵੱਧ ਗਿਆ, ਸਿਆਸੀ ਪਾਰਾ ਵਧਿਆ ਹਲੇ?
ਹਾਂ, ਜਿਉਂ ਜਿਉਂ ਜਿਹੜਾ ਮੌਸਮ ਦਾ ਤਾਪਮਾਨ ਵੱਧਦਾ ਜਾਂਦਾ, ਤਿਉਂ ਤਿਉਂ ਜਿਹੜੀ ਇਲੈਕਸ਼ਨ ਦੀ ਗਰਮੀ ਹੈ ਉਹ ਵੀ ਵੱਧਦੀ ਜਾਂਦੀ ਹੈ, ਕਿਉਂਕਿ ਹੁਣ ਗਿਣਤੀ ਦੇ ਦਿਨ ਰਹਿ ਗਏ, 12 ਕੁ ਦਿਨਾਂ ਬਾਅਦ ਚੋਣ ਪ੍ਰਚਾਰ ਖਤਮ ਹੋ ਜਾਣਾ। ਇਸ ਕਰਕੇ ਨੈਚੁਰਲੀ ਆ ਹੁਣ ਦੌਰ ਦਿਨੋਂ ਦਿਨ ਤੇਜ਼ ਜਿਹੜਾ ਕੰਮ ਹੈ ਉਹ ਹੋਈ ਜਾ ਰਿਹਾ।
ਇਸ ਤੋਂ ਇਲਾਵਾ ਡਾਕਟਰ ਸਾਹਿਬ, ਤੁਸੀਂ ਵੈਸੇ ਗੁਰਦਾਸਪੁਰ ਦੇ ਹੋ, ਤੁਸੀਂ ਜੇ ਅਸੀਂ ਪਿਛੋਕੜ ਦੀ ਗੱਲ ਕਰ ਲਈਏ, ਤੁਸੀਂ ਕੈਬਨਿਟ ਮੰਤਰੀ ਰਹੇ ਹੋ। ਰੂਪਨਗਰ ਦੀ ਅਸੀਂ ਰੋਪੜ ਦੀ ਗੱਲ ਕਰ ਰਹੇ ਹਾਂ, ਰੋਪੜ ਤੋਂ ਤੁਸੀਂ ਵਿਧਾਇਕ ਰਹੇ ਹੋ, ਉੱਥੋਂ ਜਿੱਤਦੇ ਰਹੇ ਹੋ। ਇੱਕਦਮ ਤੋਂ ਸਬੱਬ ਬਣਿਆ ਗੁਰਦਾਸਪੁਰ, ਇਹ ਕੋਈ ਸਰਪ੍ਰਾਈਜ਼ ਸੀਗਾ ਤੁਹਾਡੇ ਲਈ ਵੀ ਜਾਂ ਲੋਕਾਂ ਲਈ ਸਰਪ੍ਰਾਈਜ਼ ਸੀਗਾ?
ਨਹੀਂ, ਮੈਂ ਤਾਂ ਹੁਣ ਵੀ ਜਿਹੜੀ ਆਪਣੀ ਪਾਰਟੀ ਨੂੰ ਕਿਹਾ ਸੀ ਕਿ ਮੈਂ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨ ਨੂੰ ਜਿਹੜਾ ਉਹ ਤਿਆਰ ਹਾਂ। ਪਰ ਸਾਡੇ ਗੁਰਦਾਸਪੁਰ ਦਾ ਪੁਰਾਣਾ, ਮੈਂ ਇੱਥੋਂ ਦਾ ਜੰਮਪਲ ਹੋਣ ਕਰਕੇ ਇੱਥੇ ਰਾਜਨੀਤੀ ਸ਼ੁਰੂ ਕੀਤੀ ਸੀ, ਸਾਰਿਆਂ ਦਾ ਵਾਕਫ ਹੋਣ ਕਰਕੇ, ਨੇੜਲੇ ਸੰਬੰਧ ਹੋਣ ਕਰਕੇ ਇੱਥੋਂ ਦੇ ਸਾਡੇ 9 ਹਲਕਿਆਂ ਦੇ ਸਾਰੇ ਲੀਡਰਾਂ ਨੇ, ਜ਼ਿਲ੍ਹਾ ਜਥੇਬੰਦੀਆਂ ਨੇ ਪ੍ਰਧਾਨ ਸਾਹਿਬ ਨੂੰ ਜਿਹੜੀ ਹੈ ਬੇਨਤੀ ਕੀਤੀ ਕਿ ਤੁਸੀਂ ਡਾਕਟਰ ਚੀਮਾ ਨੂੰ ਗੁਰਦਾਸਪੁਰ ਤੋਂ ਲੜੋ। ਇਸ ਕਰਕੇ ਪਾਰਟੀ ਦਾ ਹੁਕਮ ਹੋ ਗਿਆ। ਚਲੋ ਆਪਣੇ ਜਿਹੜੀ ਹੈ ਜਿਸ ਜ਼ਿਲ੍ਹੇ ਦੇ ਵਿੱਚ ਪੈਦਾ ਹੋਏ ਸੀ, ਜਿੱਥੇ ਮੇਰਾ ਪਰਿਵਾਰ ਹੁਣ ਰਹਿੰਦਾ, ਉੱਥੋਂ ਆ ਕੇ ਜਿਹੜਾ ਲੜ ਕੇ ਆਪਣੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਧੰਨ ਭਾਗ ਹੈ, ਕਿਉਂਕਿ ਪਾਰਟੀ ਦਾ ਜਿੱਥੇ ਵੀ ਹੁਕਮ ਹੋ ਜਾਂਦਾ, ਨਾਲੇ ਜਦੋਂ ਤੁਹਾਡੇ ਆਪਣੇ ਸਾਥੀ ਚਾਹੁੰਦੇ ਹੋਣ, ਇਹ ਰਾਜਨੀਤੀ 'ਚ ਬਹੁਤ ਘੱਟ ਹੁੰਦਾ ਕਿ ਸਾਰੇ ਇਕੱਠੇ ਹੋ ਕੇ ਤੇ ਕਹਿਣ ਕਿ ਇਸ ਬੰਦੇ ਨੂੰ ਇੱਥੇ ਭੇਜਿਆ ਜਾਵੇ। ਇਸ ਲਈ ਬੜੀ ਖੁਸ਼ੀ ਹੈ ਔਰ ਖੁਸ਼ੀ ਖੁਸ਼ੀ ਦੇ ਨਾਲ ਮੈਂ 15 ਤਰੀਕ ਪਿਛਲੇ ਮਹੀਨੇ ਕੰਮ ਸ਼ੁਰੂ ਕੀਤਾ ਸੀ ਤੇ ਬਹੁਤ ਵਧੀਆ ਚੱਲ ਰਿਹਾ।
ਅੱਛਾ ਡਾਕਟਰ ਸਾਹਿਬ, ਕਿਉਂਕਿ ਇਹ ਕਿਹਾ ਜਾਂਦਾ ਸੀਗਾ ਕਿ ਹਮੇਸ਼ਾ ਤੋਂ ਬੀਜੇਪੀ ਦਾ ਗੜ੍ਹ ਰਿਹਾ ਹੈ, ਇਹ ਹਿੰਦੂ ਗੜ੍ਹ ਕਿਹਾ ਜਾਂਦਾ ਇਹਨੂੰ, ਵੋਟਰ ਸੀਗੇ, ਵੋਟਰ ਵੀ ਹਿੰਦੂ ਨੇ ਜ਼ਿਆਦਾਤਰ। ਜੇ ਬਟਾਲੇ ਹਲਕੇ ਦੀ ਗੱਲ ਕਰ ਲਈਏ, ਬਟਾਲਾ ਬੈਲਟ ਬਹੁਤ ਵੱਡੀ ਹਿੰਦੂ ਬੈਲਟ ਕਹੀ ਜਾਂਦੀ ਹੈ। ਪਠਾਨਕੋਟ ਦੀ ਗੱਲ ਕਰ ਲਈਏ, ਬੀਜੇਪੀ ਦੇ ਦੋ ਦੋ ਐਮਪੀ ਨੇ। ਇੱਕ ਤਾਂ ਚਲੋ ਅਸੀਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਮੁਕੇਰੀਆਂ ਬਿਲਕੁਲ ਨਾਲ ਲੱਗਦਾ ਹੈ। ਦੂਜੇ ਪਾਸੇ ਪਠਾਨਕੋਟ ਦੇ ਜਿਹੜੇ ਆਪਕੇ ਸਾਬਕਾ ਪ੍ਰਧਾਨ ਰਹੇ ਨੇ ਪੰਜਾਬ ਦੇ ਅਸ਼ਵਨੀ ਸ਼ਰਮਾ। ਕੀ ਲੱਗਦਾ ਇਸ ਗੜ੍ਹ 'ਚ ਕਿਵੇਂ ਜਿੱਤ ਹਾਸਲ ਕਰੋਗੇ? ਦੂਜੀ ਗੱਲ, ਲੱਗਦਾ ਨਹੀਂ ਚੈਲੰਜ ਬਹੁਤ ਵੱਡਾ ਹੈ ਇਹ ਵਾਲਾ?
ਦੇਖੋ, ਜਿੱਥੋਂ ਤੱਕ ਪਠਾਨਕੋਟ ਦੀ ਗੱਲ ਹੈ, ਹਾਂ ਥੋੜ੍ਹੀ ਜਿਹੀ ਹਿੰਦੂ ਪਾਪੂਲੇਸ਼ਨ ਪਠਾਨਕੋਟ ਦੇ ਵਿੱਚ ਜ਼ਿਆਦਾ, ਪਰ ਸਾਰੇ ਧਰਮਾਂ ਦੇ ਲੋਕ ਆ। ਇਸੇ ਤਰ੍ਹਾਂ ਗੁਰਦਾਸਪੁਰ ਆ, ਉੱਥੇ ਸਿੱਖ ਪਾਪੂਲੇਸ਼ਨ ਜ਼ਿਆਦਾ। ਪਰ ਇੱਕ ਜਿਹੜੀ ਚੰਗੀ ਗੱਲ ਹੈ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਨੂੰ ਮਾਨਸ ਕੀ ਜਾਤ ਸਭ ਹੈ ਏਕੈ ਪਹਿਚਾਨੋ ਦਾ ਜਿਹੜਾ ਸੰਦੇਸ਼ ਹੈ ਉਹ ਗੁਰੂ ਸਾਹਿਬਾਨ ਨੇ ਦਿੱਤਾ ਹੋਇਆ। ਸਭੇ ਸਾਂਝੀਵਾਲ ਸਦਾਇਮ ਦਾ ਸਾਨੂੰ ਸੰਦੇਸ਼ ਜਿਹੜਾ ਗੁਰਬਾਣੀ ਹਰ ਰੋਜ਼ ਦਿੰਦੀ ਹੈ। ਇਸ ਕਰਕੇ ਮੈਨੂੰ ਤਾਂ ਕਦੇ ਵੀ ਫਰਕ ਨਹੀਂ ਲੱਗਿਆ, ਕਿਉਂਕਿ ਮੈਂ ਤਾਂ ਹੁਣ ਸਾਰੇ ਪੰਜਾਬ ਦੇ ਵਿੱਚ ਘੁੰਮ ਕੇ, ਸਾਰੇ ਥਾਵਾਂ ਤੇ ਰਹਿ ਕੇ ਕੰਮ ਕਰਕੇ ਦੇਖ ਲਿਆ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਹੈ, ਚਾਹੇ ਹੋਰ ਧਰਮ ਦਾ, ਪੰਜਾਬ ਦਾ ਇੱਕ ਅਲੱਗ ਆਪਣਾ ਸੁਭਾਅ ਹੈ, ਪੰਜਾਬ ਦਾ ਇੱਕ ਅਲੱਗ ਆਪਣਾ ਕਲਚਰ ਹੈ ਔਰ ਬੜੇ ਲੋਕੀ ਜਿਹੜੇ ਆ ਸਦਭਾਵਨਾ ਦੇ ਨਾਲ ਸਾਂਝੀਵਾਲਤਾ ਦੇ ਮਾਹੌਲ ਦੇ ਵਿੱਚ ਇਕੱਠੇ ਰਹਿੰਦੇ। ਇੱਥੇ ਮੈਂ ਬਹੁਤ ਤੁਹਾਨੂੰ ਇਹੋ ਜਿਹੇ ਪਿੰਡ ਦਿਖਾ ਦਿੰਦਾ ਵੀ ਜਿੱਥੇ ਤੇ ਮਹਾਜਨਾਂ ਦਾ ਇੱਕ ਅੱਧਾ ਘਰ ਆ, ਉਹ ਪਿੰਡ ਦਾ ਸਰਪੰਚ ਆ, ਬਾਕੀ ਆਬਾਦੀ ਦੂਜੇ ਲੋਕਾਂ ਦੀ।
ਇੱਥੇ ਕਈ ਇਸ ਤਰ੍ਹਾਂ ਦੇ ਹੋਰ ਵੀ ਉਦਾਹਰਨਾਂ ਹੈਗੀਆਂ ਨੇ ਕਿ ਜ਼ਿਮੀਂਦਾਰਾਂ ਦਾ ਘਰ ਇੱਕ ਅੱਧਾ ਹੁੰਦਾ, ਬਾਕੀ ਸਾਰਾ ਵਸੋਂ ਦੂਜੇ ਲਈ ਹੈ, ਉਹ ਸਰਪੰਚ ਹੁੰਦਾ। ਮੈਂ ਪਿੱਛੇ ਇੱਕ ਪਿੰਡ ਦੇ ਵਿੱਚ ਗਿਆ ਸੀ, ਬੜਾ ਵੱਡਾ ਪਿੰਡ ਸੀ ਤੇ ਇੱਕ ਮੁਸਲਮਾਨਾਂ ਦਾ ਘਰ ਸੀ ਤੇ ਉਹ ਸਰਪੰਚ ਸੀ। ਹੁਣ ਇਹ ਗੁਰੂਆਂ ਦੀ ਧਰਤੀ ਦੇ ਉੱਤੇ ਸੰਭਵ ਹੋ ਸਕਦਾ ਕਿ ਇੱਥੇ ਇਨਸਾਨ ਦੀ ਕਦਰ ਕੀਤੀ ਜਾਂਦੀ ਹੈ, ਨਾ ਕਿ ਇਸ ਗੱਲ ਦੀ ਕਿ ਕੌਣ ਸਿੱਖ ਹੈ, ਕੌਣ ਹਿੰਦੂ ਹੈ।
ਪਰ ਡਾਕਟਰ ਸਾਹਿਬ, ਇਹ ਵੀ ਤਾਂ ਵੱਡੀ ਗੱਲ ਹੈ ਨਾ, ਅਨੰਦਪੁਰ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਇੱਥੇ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਐਮਐਲਏਜ਼ ਕਾਂਗਰਸ ਦੇ ਵੀ ਬਹੁਤ ਨੇ, ਆਮ ਆਦਮੀ ਪਾਰਟੀ ਦੇ ਵੀ ਹੈਗੇ ਆ। ਅਸੀਂ ਕਾਦੀਆਂ ਦੀ ਗੱਲ ਕਰ ਰਹੇ ਹਾਂ, ਗੁਰਦਾਸਪੁਰ ਦੀ ਗੱਲ ਕਰ ਰਹੇ ਹਾਂ, ਕਾਂਗਰਸ ਦੇ ਐਮਐਲਏਜ਼ ਨੇ। ਦੂਜੇ ਪਾਸੇ ਅਸੀਂ ਸ਼ੈਰੀ ਕਲਸੀ ਜੋ ਤੁਹਾਡੇ ਖਿਲਾਫ ਖੜੇ ਨੇ, ਉਹ ਆਪ ਐਮਐਲਏ ਨੇ ਬਟਾਲੇ ਤੋਂ। ਲੱਗਦਾ ਹੈ ਕਿ ਜ਼ੀਰੋ ਤੋਂ ਸਟਾਰਟ ਕਰਨਾ ਪੈ ਰਿਹਾ ਇੱਥੇ, ਕਿਉਂਕਿ ਉੱਥੇ ਦੀ ਰਾਜਨੀਤੀ, ਮਾਲਵੇ ਦੀ, ਪੁਆਧ ਦੀ ਰਾਜਨੀਤੀ ਵੱਖਰੀ ਹੈ, ਇੱਥੇ ਦੀ ਰਾਜਨੀਤੀ ਬਿਲਕੁਲ ਵੱਖਰੀ ਹੈ।
ਮੈਂ ਉਹ ਵੀ ਸਮਾਂ ਦੇਖਿਆ ਗੁਰਦਾਸਪੁਰ 'ਚ, ਜਦੋਂ ਗੁਰਦਾਸਪੁਰ ਪਠਾਨਕੋਟ ਇਕੱਠਾ ਹੁੰਦਾ ਸੀ ਤੇ ਅਸੀਂ 11 ਦੀਆਂ 11 ਸੀਟਾਂ ਜਿੱਤਦੇ ਹੁੰਦੇ ਸੀ। ਇਸ ਕਰਕੇ ਅੱਜ ਕੁਝ ਕਾਂਗਰਸ ਦੇ ਵੱਧ ਬਣ ਗਏ ਜਾਂ ਕੁਝ ਆਪ ਦੇ ਬਣ ਗਏ, ਕਿਉਂਕਿ 2017 ਤੋਂ ਬਾਅਦ ਕਾਫੀ ਰਾਜਨੀਤੀ ਦੇ ਵਿੱਚ ਅਚਾਨਕ ਪੰਜਾਬ 'ਚ ਤਬਦੀਲੀ ਆਈ। ਪਰ ਇੱਥੇ ਬੜਾ ਸ਼ਕਤੀਸ਼ਾਲੀ ਅਕਾਲੀ ਕੇਡਰ ਸਾਰੇ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਹੈ। ਇਸ ਕਰਕੇ ਕੇਡਰ ਦੀ ਗੱਲ ਹੁੰਦੀ ਹੈ, ਜਦੋਂ ਕੋਈ ਵੇਵ ਹੁੰਦੀ ਹੈ, ਕਿਸੇ ਪਾਰਟੀ ਦੇ ਐਮਐਲਏ ਵੱਧ ਬਣ ਜਾਂਦੇ ਆ, ਕਿਸੇ ਦੇ ਘੱਟ ਬਣ ਜਾਂਦੇ ਆ, ਪਰ ਜਿਹੜਾ ਧਰਾਤਲ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਹਰ ਪਿੰਡ ਤੱਕ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਮੌਜੂਦ ਹੈ, ਉਹ ਗੱਲ ਜ਼ਿਆਦਾ ਇੰਪੋਰਟੈਂਟ ਹੈ। ਔਰ ਅਕਾਲੀ ਦਲ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਕੰਮ ਕਰਦੇ, ਸਾਡੇ ਹਿੰਦੂ ਵੀ ਕੰਮ ਕਰਦੇ ਆ, ਸਿੱਖ ਵੀ ਕੰਮ ਕਰਦੇ ਆ, ਮੁਸਲਮਾਨ ਵੀ ਕੰਮ ਕਰਦੇ ਆ, ਕ੍ਰਿਸਚੀਅਨ ਭਾਈਚਾਰਾ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਹੈ, ਉਹਨਾਂ ਦੇ ਵੀ ਜਿਹੜੇ ਬੜੀ ਵੱਡੀ ਗਿਣਤੀ 'ਚ ਲੋਕ ਸਾਡੇ ਨਾਲ ਰਲ ਕੇ ਦਿਨ ਰਾਤ ਕੰਮ ਕਰਦੇ।
ਲੋਕ ਬੜੇ ਸਮਝਦਾਰ ਨੇ, ਇਸ਼ੂਜ਼ ਦੀ ਗੱਲ ਕਰਦੇ ਨੇ। ਮੈਂ ਇਸ਼ੂਜ਼ ਤੇ ਵੀ ਆਉਂਗਾ। ਇੱਕ ਵੱਡਾ ਇਸ਼ੂ ਇਹ ਵੀ ਹੋ ਜਾਂਦਾ ਕਿ ਜਦ ਬਾਹਰੋਂ ਕੈਂਡੀਡੇਟ ਆਉਂਦਾ, ਹਾਲਾਂਕਿ ਤੁਸੀਂ ਤਾਂ ਇੱਥੇ ਦੇ ਹੀ ਹੋ, ਤਾਂ ਫਿਰ ਕਈ ਸਾਰੇ ਜਿਹੜੇ ਬਾਕੀ ਲੋਕਲ ਲੀਡਰਸ ਨੇ, ਉਹਨਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਅਸੀਂ ਕੋਈ ਰਿਸਰਚ ਕਰ ਰਹੇ ਸੀਗੇ, ਉਹ 'ਚ ਕੁਝ ਲੋਕ ਕਹਿ ਰਹੇ ਸੀ, ਕਹਿੰਦੇ ਕਿ ਕਈ ਸਾਰੇ ਅਕਾਲੀ ਲੀਡਰਸ ਨੇ, ਵੈਟਰਨ ਲੀਡਰਸ ਨੇ ਇੱਥੇ ਦੇ, ਲੋਧੀ ਨੰਗਲ ਜੀ ਹੈਗੇ ਆ, ਬੰਬੇਲੀ ਜੀ ਹੈਗੇ ਆ, ਉਹ ਕੀ ਲੱਗਦਾ ਉਹ ਨਾਲ ਖੜੇ ਨੇ, ਤੁਹਾਡੇ ਸਪੋਰਟ ਪੂਰੀ ਮਿਲ ਰਹੀ ਹੈ, ਉਹ ਗਾਈਡ ਕਰ ਰਹੇ ਨੇ ਪ੍ਰੋਪਰ? ਕਿਉਂਕਿ ਤੁਸੀਂ ਤੇ ਵੈਸੇ ਇੱਥੇ ਦੇ ਹੀ ਹੋ, ਪਰ ਕਈ ਵਾਰ ਗਲੀਆਂ ਵੀ ਭੁੱਲ ਜਾਂਦਾ ਬੰਦਾ।
ਨਹੀਂ, ਲੈ ਕੇ ਆਉਣ ਵਾਲੇ ਉਹੀ ਹੈ ਸਾਰੇ। ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ, ਲੋਧੀ ਨੰਗਲ ਸਾਹਿਬ ਵੀ ਮੇਰੇ ਪੁਰਾਣੇ ਦੋਸਤ ਆ, ਬੱਬੇ ਵਾਲੀ ਸਾਹਿਬ ਵੀ ਬਹੁਤ ਮੇਰੇ ਨੇੜੇ ਤੇ ਸੰਬੰਧ ਆ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਤੁਸੀਂ ਲੜੋ, ਕਿ ਤੁਸੀਂ ਇੱਥੇ ਲਗਾਤਾਰ ਇਲੈਕਸ਼ਨ ਲੜਦੇ ਹੋ, ਤੁਸੀਂ ਲੜੋ। ਪਰ ਉਹਨਾਂ ਸਾਰਿਆਂ ਨੇ ਰਲ ਕੇ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਨਹੀਂ, ਤੁਸੀਂ ਡਾਕਟਰ ਚੀਮਾ ਨੂੰ ਭੇਜੋ, ਤੇ ਸਾਡੇ ਸਾਰਿਆਂ ਦੇ ਵਿੱਚੋਂ ਸਾਂਝਾ ਤੇ ਉਹ ਬੈਟਲ ਲੜ ਸਕਦਾ। ਇਸ ਕਰਕੇ ਇਹ ਬਹੁਤ ਘੱਟ ਹੁੰਦਾ ਪਾਰਟੀਆਂ 'ਚ ਕਿ ਸਾਰੇ ਹੀ ਜਿਹੜੇ ਸੀਨੀਅਰ ਹੈ ਉਹ ਤੁਹਾਡੇ ਨਾਲ ਇਕਜੁੱਟ ਹੋਣ। ਤੇ ਮਿਹਰਬਾਨੀ ਜੀ।
ਲਓ, ਕਾਫੀ ਵੀ ਆ ਗਈ ਸੀ। ਅੱਛਾ ਸਰ, ਇੱਕ ਚੀਜ਼ ਹੋਰ ਜ਼ਰੂਰੀ, ਕਿਉਂਕਿ ਅਸੀਂ ਜੇ ਗੱਲ ਕਰ ਰਹੇ ਸੀ ਹੋਰ ਲੀਡਰਸ ਦੀ ਗੱਲ ਕਰੀਏ, ਬਲਬੀਰ ਸਿੰਘ ਬਾਠ, ਸੇਵਾ ਸਿੰਘ ਸੇਖਵਾਂ ਜਿਹੜੇ ਨਹੀਂ ਰਹੇ ਹੁਣ, ਥੋੜੇ ਪੁਰਾਣੇ ਅਕਾਲੀ ਸੀਗੇ, ਲੀਡਰ ਸੀਗੇ, ਸੀਨੀਅਰ ਲੀਡਰ, ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਜਿਹੜੇ ਕੰਟਰੋਵਰਸੀ ਵੀ ਰਹੇ, ਉਹਨਾਂ ਦੀ ਗਾਈਡੈਂਸ ਨਹੀਂ ਮਿਲ ਪਾ ਰਹੀ। ਜੇ ਅਸੀਂ ਗੱਲ ਕਰ ਲਈ ਸੇਵਾ ਸਿੰਘ ਸੇਖਵਾਂ, ਉਹਨਾਂ ਦੇ ਬੇਟੇ ਆਮ ਆਦਮੀ ਪਾਰਟੀ 'ਚ ਨੇ। ਲੱਗਦਾ ਜਿਹੜੀ ਇੱਕ ਪੁਰਾਣੇ ਟਕਸਾਲੀ ਸੀਗੇ ਆਪਣੇ, ਉਹ ਨਾਲ ਨਹੀਂ ਖੜੇ ਹੋਏ ਇਸ ਵਾਰੀ, ਇੱਕ ਵੱਡਾ ਅਸਰ ਪਏਗਾ ਇਸ ਚੀਜ਼?
ਕੈਪਟਨ ਬਲਬੀਰ ਸਿੰਘ ਬਾਠ ਹਰਾਂ ਤੇ ਸਭ ਤੋਂ ਪਹਿਲਾਂ ਘਰ ਬੁਲਾਇਆ ਸੀਗਾ, ਫਿਰ ਉਹਨਾਂ ਨੇ ਆਪ ਮੇਰੇ ਵਾਸਤੇ ਇੰਡੀਪੈਂਡੈਂਟ ਵਰਕਰ ਦੀ ਮੀਟਿੰਗ ਕੀਤੀ। ਫਿਰ ਉਸ ਤੋਂ ਬਾਅਦ ਮੇਰੇ ਨਾਲ ਦੀਨਾਨਗਰ ਹਲਕੇ 'ਚ ਉਹ ਕੁਝ ਪਿੰਡਾਂ ਦੇ ਵਿੱਚ ਕੰਪੇਨ ਕਰਕੇ ਗਏ। ਉਹਨਾਂ ਦਾ ਬੇਟਾ ਰੋਜ਼ ਹੀ ਇੱਥੇ ਸਾਡੇ ਕਿਸੇ ਨਾ ਕਿਸੇ ਹਲਕੇ ਦੇ ਵਿੱਚ, ਕਿਉਂਕਿ ਬਾਠ ਸਾਹਿਬ ਹੁਣ ਥੋੜ੍ਹਾ ਜਿਹਾ ਸਿਹਤ ਕਰਕੇ ਜ਼ਿਆਦਾ ਘੱਟ ਨਿਕਲਦੇ ਆ। ਮੇਰਾ ਤੇ ਬਾਠ ਸਾਹਿਬ ਦੀ ਰਾਜਨੀਤੀ ਅਸੀਂ ਇਕੱਠੀ ਸ਼੍ਰੀ ਹਰਗੋਬਿੰਦਪੁਰ ਤੋਂ ਇੱਕੋ ਹਲਕੇ ਤੋਂ ਸ਼ੁਰੂ ਕੀਤੀ ਸੀ ਉਸ ਟਾਈਮ ਤੇ। ਪਹਿਲਾਂ ਦੋਨੇ ਅਸੀਂ ਸ਼੍ਰੀ ਹਰਗੋਬਿੰਦਪੁਰ ਦੇ ਹਾਂ। ਇਸ ਕਰਕੇ ਉਹਨਾਂ ਨਾਲ ਤਾਂ ਬੜਾ ਅੱਜ ਦਾ ਨਹੀਂ, ਬਹੁਤ ਪੁਰਾਣਾ ਮੇਰਾ ਨਿੱਜੀ ਪਿਆਰ ਹੈ। ਇਸੇ ਕਰਕੇ ਉਹਨਾਂ ਪਹਿਲੇ ਦਿਨ ਘਰ ਬੁਲਾਇਆ ਸੀਗਾ, ਘਰ ਬੁਲਾ ਕੇ ਬੜਾ ਮਾਣ ਸਤਿਕਾਰ ਦਿੱਤਾ। ਉਸ ਤੋਂ ਬਾਅਦ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਉਹ ਦੀਨਾਨਗਰ ਹਲਕੇ 'ਚ ਇੰਨੀ ਗਰਮੀ 'ਚ ਜਿਹੜਾ ਹੈਗਾ ਉਹ 2 ਦਿਨ ਲਾ ਕੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਉਹਨਾਂ ਦੇ ਪੁਰਾਣੇ, ਕਿਉਂਕਿ ਇੱਥੇ ਉਹਨਾਂ ਦੀ ਜ਼ਮੀਨ ਵੀ ਹੈ, ਉਹ ਉਹਨਾਂ ਸਾਰਿਆਂ ਨੂੰ ਤੇ ਬੇਟਾ ਉਹਨਾਂ ਦਾ ਤਰਲੋਕ ਸਿੰਘ ਬਾਠ, ਜਿਸ ਦਿਨ ਮੈਂ ਘੁਮਾਣ ਅਖੰਡ ਪਾਠ ਸੁਖਮਨੀ ਸਾਹਿਬ ਦਾ ਪਾਠ ਕਰਕੇ ਆਇਆ, ਉੱਥੇ ਵੀ ਮੇਰੇ ਨਾਲ ਸਪੈਸ਼ਲੀ ਗਿਆ ਸੀ, ਕਿਉਂਕਿ ਉਹ ਸਾਡੇ ਪਰਿਵਾਰ ਉੱਥੇ ਦਾ ਸ੍ਰੀ ਹਰਗੋਬਿੰਦਪੁਰ ਦਾ।
ਅੱਛਾ, ਡੇਰਾ ਬਾਬਾ ਨਾਨਕ ਦੀ ਉਹ ਗੱਲ ਕਰ ਲੈਂਦੇ ਹਾਂ। ਉੱਥੇ ਦੇ ਵਿਧਾਇਕ ਨੇ, ਸਾਬਕਾ ਕਹਿ ਲਈਏ ਡਿਪਟੀ ਸੀਐਮ ਨੇ ਸੁਖਜਿੰਦਰ ਰੰਧਾਵਾ, ਉਹ ਤੁਹਾਡੇ ਖਿਲਾਫ ਖੜੇ ਨੇ, ਇੱਥੋਂ ਖੜੇ ਹੋਏ ਨੇ। ਲੱਗਦਾ ਕਿੰਨਾ ਕੁ ਅਸਰ ਪਏਗਾ? ਚੈਲੰਜ ਹੈਗੇ ਆ ਵੱਡੇ, ਕਿਉਂਕਿ ਕਾਂਗਰਸ ਦੀ ਗੱਲ ਕੀਤੀ ਜਾ ਰਹੀ ਹੈ, ਕਹਿ ਰਹੇ ਆ ਬੜੀ ਨਾਰਾਜ਼ਗੀ ਜਿਹੜੀ ਆਮ ਆਦਮੀ ਪਾਰਟੀ ਤੋਂ ਹੋਈ, ਉਹ ਲੋਕ ਕਾਂਗਰਸ ਵੱਲ ਜਾ ਰਹੇ ਨੇ। ਕਿੰਨੀ ਕੁ ਸੱਚਾਈ ਲੱਗਦੀ ਇਹਦੇ ਪਿੱਛੇ?
ਦੇਖੋ, ਗੱਲ ਇਹ ਹੈ ਕਿ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਆ ਜਾਣੀਆਂ। ਪਿਛਲੀ ਵਾਰੀ ਵੀ ਉਦੋਂ ਤਾਂ ਰੰਧਾਵਾ ਸਾਹਿਬ ਆਪ ਹੋਮ ਮਿਨਿਸਟਰ ਸੀਗੇ ਤੇ ਸਾਡੀ ਪਾਰਟੀ ਦਾ ਤੇ ਇਹਨਾਂ ਦਾ 200 ਵੋਟਾਂ ਦਾ ਫਰਕ ਸੀ। ਉਦੋਂ ਸਾਰੀ ਸ਼ਕਤੀ ਜਿਹੜੀ ਹੈ ਰੰਧਾਵਾ ਸਾਹਿਬ ਦੇ ਕੋਲ ਸੀ, ਸਾਰੀ ਪੁਲਿਸ ਇਹਨਾਂ ਦੇ ਕੰਟਰੋਲ ਸੀ, ਸਾਰੇ ਲੋਕਲ ਅਫਸਰ ਇਹਨਾਂ ਦੇ ਲੱਗੇ ਹੋਏ ਸੀ, ਤੇ ਫਿਰ ਵੀ ਸਿਰਫ 200 ਵੋਟਾਂ ਦਾ ਜਿਹੜਾ ਅਕਾਲੀ ਦਲ ਦਾ ਤੇ ਜਿੱਤ ਹਾਰ ਦਾ ਫਰਕ ਹੈ। ਇਹ ਮੈਂ ਗੱਲ ਕਰ ਰਿਹਾ ਨਾ ਕਿ ਸਾਡੇ ਇੱਥੇ ਕੇਡਰ ਬਹੁਤ ਸ਼ਕਤੀਸ਼ਾਲੀ ਹੈ, ਬੰਦੇ ਬਹੁਤ ਮਿਹਨਤ ਕਰਦੇ ਆ, ਬੜੇ ਦਮ ਨਾਲ ਲੜਦੇ ਆ। ਇਸ ਕਰਕੇ ਕੋਈ ਫਰਕ ਨਹੀਂ ਪੈਂਦਾ, ਕੈਂਡੀਡੇਟ ਇੱਕ ਆਉਣਾ ਹੀ ਹੁੰਦਾ। ਉਹ ਨਾ ਆਉਂਦੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਆ ਜਾਂਦੇ, ਸਰਦਾਰ ਤ੍ਰਿਪਤਜਿੰਦਰ ਸਿੰਘ ਬਾਜਵਾ ਆ ਜਾਂਦੇ, ਪਾੜਾ ਸਾਹਿਬ ਆ ਜਾਂਦੇ, ਕੋਈ ਤਾਂ ਆਉਣਾ ਹੀ। ਸਾਡੇ ਵੱਲੋਂ ਤਾਂ ਕਾਂਗਰਸ ਦੇ ਨਾਲ ਅਸੀਂ ਖਿਲਾਫ ਲੜਨਾ ਤੇ ਜਿਹੜਾ ਮਰਜ਼ੀ ਆ ਜਾਵੇ। ਇਸ ਕਰਕੇ ਸਾਡੀ ਆਪਣੀ ਪਾਰਟੀ ਦੀ ਸਟਰੈਂਥ ਹੈ, ਉਹਨਾਂ ਦੀ ਆਪਣੀ ਹੈ।
ਅੱਛਾ, ਜੇ ਬੀਜੇਪੀ ਨੂੰ ਨੁਕਸਾਨ ਹੁੰਦਾ, ਤੁਸੀਂ ਕਿਹਾ ਕਿ ਅਕਾਲੀ ਦਲ ਦਾ ਸਟਰੋਂਗ ਹੋਲਡ ਹੈਗਾ, ਜਦ ਪਹਿਲਾਂ ਲੜਦੇ ਸੀਗੇ ਵਿਨੋਦ ਖੰਨੇ ਤੱਕ ਤਾਂ ਅਸੀਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਕਿਹਾ ਜਾਂਦਾ ਬ੍ਰਿਜ ਦਾ ਰਾਜਾ ਇੱਥੇ, ਉਹਨਾਂ ਨੇ ਪੁਲ ਬਹੁਤ ਬਣਾਏ ਇੱਥੇ, ਪੁਲਾਂ ਦਾ ਬਾਦਸ਼ਾਹ ਕਿਹਾ ਜਾਂਦਾ ਸੀ। ਉਸ ਤੋਂ ਬਾਅਦ ਸੰਨੀ ਦਿਓਲ ਆਏ, ਵਿੱਚ ਸੁਨੀਲ ਜਾਖੜ ਵੀ ਆਏ ਸੀਗੇ ਕੁਝ ਸਮਾਂ ਲਈ, ਕਿਉਂਕਿ ਬਾਈਪੋਲ ਹੋਈ ਸੀ, ਤਾਂ ਕੰਮ ਜ਼ਿਆਦਾ ਹੋਇਆ ਨਹੀਂ ਹੋਇਆ ਉਹ ਲੋਕਾਂ ਤੋਂ ਪੁੱਛਾਂਗੇ। ਉਸ ਤੋਂ ਬਾਅਦ ਸੰਨੀ ਦਿਓਲ ਆਏ, ਇਲਜ਼ਾਮ ਸਭ ਤੋਂ ਜ਼ਿਆਦਾ ਇਹ ਲੱਗਦੇ ਰਹੇ ਕਿ ਉਹ ਕਦੇ ਇੱਥੇ ਆਏ ਨਹੀਂ, ਇਸ ਕਰਕੇ ਇੱਕ ਨਾਰਾਜ਼ਗੀ ਹੈ। ਹੁਣ ਜੇ ਦਿਨੇਸ਼ ਬੱਬੂ ਦੀ ਗੱਲ ਕਰ ਲਈਏ, ਸੁਨੋ ਸੁਜਾਨਪੁਰ ਤੋਂ ਸਾਬਕਾ ਵਿਧਾਇਕ ਰਹੇ ਨੇ, ਉਹ ਇਸ ਵਾਰੀ ਮੈਦਾਨ 'ਚ ਨੇ। ਯਾਨੀ ਇੱਕ ਜਿਹੜੀ ਨਾਰਾਜ਼ਗੀ ਸੀ ਲੋਕਾਂ ਦੀ ਬੀਜੇਪੀ ਤੋਂ ਕਿ ਬਾਹਰਲਾ ਕੈਂਡੀਡੇਟ ਆਇਆ, ਕਦੇ ਆਇਆ ਨਹੀਂ, ਲੋਕਲ ਕੈਂਡੀਡੇਟ ਦਿੱਤਾ ਹੈ, ਲੱਗਦਾ ਉਸ ਦਾ ਅਸਰ ਪਏਗਾ?
ਨਹੀਂ, ਡੈਫੀਨਿਟਲੀ ਜਿਹੜੀ ਹੈ ਬੀਜੇਪੀ ਨੂੰ ਤਾਂ ਇਹ ਗੱਲ ਕਾਫੀ ਫੇਸ ਕਰਨੀ ਪੈ ਰਹੀ ਹੈ ਕਿ ਜਿਹੜਾ ਪਿਛਲਾ ਸੰਨੀ ਦਿਓਲ ਕੈਂਡੀਡੇਟ ਸੀਗਾ, ਉਹਨੇ ਬਹੁਤ ਵੱਡਾ ਨੁਕਸਾਨ ਬੀਜੇਪੀ ਦਾ ਕੀਤਾ। ਵੱਡੀ ਜਿਹੜੀ ਲੋਕਾਂ ਦੀ ਨਾਰਾਜ਼ਗੀ ਕਿ ਨਾ ਇੱਥੇ ਹਾਜ਼ਰ ਹੋਇਆ, ਨਾ ਪਾਰਲੀਮੈਂਟ ਦੇ ਵਿੱਚ ਹਾਜ਼ਰ ਹੋਇਆ, ਉਹ ਲੋਕੀ ਓਪਨਲੀ ਬੋਲਦੇ। ਇੱਕ ਲੰਬਾ ਸਮਾਂ ਫਿਲਮ ਸਟਾਰਾਂ ਨੂੰ ਟਿਕਟਾਂ ਦੇਣੀਆਂ, ਇਹ ਵੀ ਲੋਕੀ ਇਸ ਗੱਲ ਦਾ ਵੀ ਇਤਰਾਜ਼ ਕਰਦੇ। ਬੱਬੂ ਜੀ ਨੂੰ ਤਿੰਨ ਵਾਰੀ ਲੋਕਾਂ ਨੇ ਐਮਐਲਏ ਬਣਾ ਕੇ ਦੇਖਿਆ ਹੋਇਆ ਫਿਰ, ਔਰ ਅੱਜ ਹਾਲਾਤ ਇਹ ਹੈ ਕਿ ਬੱਬੂ ਜੀ ਪਠਾਨਕੋਟ ਡਿਸਟ੍ਰਿਕਟ ਤੋਂ ਬਾਹਰ ਨਹੀਂ ਨਿਕਲਦੇ। ਬੀਜੇਪੀ ਸੀਮਤ ਹੋ ਗਈ ਹੈ ਸਿਰਫ ਤਿੰਨ ਜ਼ਿਲ੍ਹਿਆਂ ਤੱਕ ਇਲੈਕਸ਼ਨ ਲੜਨ ਦੇ ਵਿੱਚ। ਅੱਗੇ 6 ਹਲਕਿਆਂ ਦੇ ਵਿੱਚ ਬੜੀ ਮਿਨੀਮਮ ਦੀ ਪ੍ਰੈਜ਼ੈਂਸ ਹੈ ਬੀਜੇਪੀ ਦੀ। ਸਿਰਫ ਇੱਥੋਂ ਤੱਕ ਆਪਣੇ ਆਪ ਨੂੰ ਬੀਜੇਪੀ ਨੇ ਸੀਮਿਤ ਕਰ ਲਿਆ।
ਆਮ ਆਦਮੀ ਪਾਰਟੀ ਦਾ ਕੀ ਕਹਿੰਦੇ ਹੋ? ਸ਼ੈਰੀ ਕਲਸੀ ਬਟਾਲੇ ਤੋਂ ਐਮਐਲਏ ਨੇ।
ਦੇਖੋ, ਆਮ ਆਦਮੀ ਪਾਰਟੀ ਤਾਂ ਹੁਣ ਸਰਕਾਰ ਦੇ ਖਿਲਾਫ ਐਡਾ ਵੱਡਾ ਰੋਸ ਹੈ ਲੋਕਾਂ ਦੇ ਵਿੱਚ, ਕਿਉਂਕਿ ਗੱਲਾਂ ਤਾਂ ਸ਼ੁਰੂ ਹੋਈਆਂ ਸੀ ਦੇਸ਼ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੀਆਂ, ਤੇ ਹੁਣ ਗ੍ਰਿਫਤਾਰੀਆਂ ਹੋ ਗਈਆਂ 338 ਕਰੋੜ ਦੇ ਸ਼ਰਾਬ ਦੇ ਪਾਲਿਸੀ ਦੇ ਘੁਟਾਲੇ ਦੇ ਵਿੱਚ ਕੇਜਰੀਵਾਲ ਦੀਆਂ। ਹੁਣ ਜਿਨ੍ਹਾਂ ਨੂੰ ਕੱਟੜ ਮੰਦਰ ਕਿਹਾ ਜਾਂਦਾ ਸੀ, ਉਹ ਸਾਰੇ ਤਿਹਾੜ ਜੇਲ੍ਹ ਦੇ ਜਿਹੜੇ ਮੁਜਰਮ ਨੇ ਇਸ ਵੇਲੇ। ਨਾ ਮੁਲਾਜ਼ਮਾਂ ਨੂੰ ਓਲਡ ਪੈਨਸ਼ਨ ਸਕੀਮ ਦਿੱਤੀ, ਨਾ ਬੀਬੀਆਂ ਨੂੰ 1000 ਰੁਪਈਆ ਦਿੱਤਾ, ਨਾ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਤੇ ਨਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤੇ। ਔਰ 75,000 ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਪੰਜਾਬ ਦਾ ਇਹੋ ਜਿਹਾ ਸੱਤਿਆਨਾਸ਼ ਕਰ ਦਿੱਤਾ ਕਿ ਕਤਲਾਂ, ਲੁੱਟਾਂ, ਖੋਹਾਂ, ਡਾਕੇ। ਅੱਜ ਕੋਈ ਵਪਾਰੀ, ਕੋਈ ਇੰਡਸਟਰੀਲਿਸਟ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਸੇਫ ਮਹਿਸੂਸ ਨਹੀਂ ਕਰਦਾ। ਇਸ ਕਰਕੇ ਇਹਨਾਂ ਨੇ ਹੁਣ ਵੋਟਾਂ ਕੀ ਮੰਗਣੀਆਂ? ਉਹਨਾਂ ਕੋਲ ਜਵਾਬ ਹੀ ਨਹੀਂ ਹੈ ਕਿਸੇ ਗੱਲ ਦਾ ਕਿ ਜਾ ਕੇ ਤੇ ਲੋਕਾਂ ਕੋਲ ਵੋਟਾਂ ਮੰਗ ਸਕਣ।
ਅੱਛਾ, ਮੇਰਾ ਆਖਰੀ ਸਵਾਲ ਹੈ, ਕਿਉਂਕਿ ਕਾਫੀ ਵੀ ਹੁਣ ਤਾਂ ਮੁੱਕ ਗਈ ਹੈ। ਅਸੀਂ ਇਹ ਪੁੱਛਣਾ ਹੈ ਕਿ ਜੇ ਜਿੱਤ ਵੱਲ ਜਾਂਦੇ ਹੋ, ਤੁਹਾਡਾ ਕੰਪੀਟੀਸ਼ਨ ਕਿਹਦੇ ਨਾਲ ਹੈ? ਮੇਨ ਕਿਹੜੀ ਪਾਰਟੀ ਦੇ ਨਾਲ ਕੰਪੀਟੀਸ਼ਨ ਰਹਿ ਸਕਦਾ?
ਦੇਖੋ, ਇਹ ਕੁਐਸਚਨ ਸਾਨੂੰ ਆਨਸਰ ਕਰਨਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ। ਫਿਰ ਬੀਜੇਪੀ ਤਾਂ ਮੈਂ ਤੁਹਾਨੂੰ ਦੱਸਿਆ ਵੀ ਮਿੰਨੀ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੀ ਹੈ, ਉਹ ਪੂਰੀ ਪਾਰਲੀਮੈਂਟ 'ਚ ਜਾਂਦੀ। ਉਹ ਕਿਸਾਨ ਅੰਦੋਲਨ ਕਰਕੇ ਇੱਥੋਂ ਤੱਕ ਹੀ ਸੀਮਾ ਜਿੱਥੇ ਆਪਾਂ ਬੈਠੇ ਹਾਂ, ਇਦੋਂ ਥੱਲੇ ਤਾਂ ਉਹ ਸ਼੍ਰੀਮਾਨ ਜਾਂਦੇ ਹੀ ਨਹੀਂ। ਇੱਕ ਅੱਧੇ ਵਾਰੀ ਗਏ ਸੀ, ਕਿਸਾਨਾਂ ਨੇ ਘੇਰ ਲਿਆ ਤੇ ਹੁਣ ਉੱਤੇ ਉੱਤੇ ਪਹਾੜੀਆਂ ਤੱਕ ਹੀ ਜਿਹੜਾ ਹੈਗਾ ਆਪਣੇ ਨੂੰ ਮਹਦੂਦ ਕੀਤਾ। ਹੁਣ ਦੂਜੇ ਦੋਨੇ ਇਕੱਠੇ ਨੇ। ਹੁਣ ਮੈਂ ਕੀ ਕਹਾਂ ਵੀ ਕਾਂਗਰਸ ਨਾਲ ਹੈ, ਕਿਉਂਕਿ ਆਪ ਦਾ ਤਾਂ ਬਹੁਤ ਸੱਤਿਆਨਾਸ਼ ਹੋਇਆ ਪਿਆ, ਪਰ ਵੈਸੇ ਕਾਂਗਰਸ ਤੇ ਇਕੱਠੇ ਨੇ। ਇਸ ਕਰਕੇ ਅਸੀਂ ਤਾਂ ਇਕੱਠੇ ਹੀ ਲੈ ਕੇ ਚੱਲਦੇ ਇਹਨਾਂ ਨੂੰ ਦੋਨਾਂ ਨੂੰ, ਕਿਉਂਕਿ ਰਾਜਧਾਨੀ ਦੇ ਵਿੱਚ ਇਕੱਠੇ ਨੇ, ਰਾਜਧਾਨੀ ਦੇ ਵਿੱਚ ਇਕੱਠੇ ਨੇ।
ਇਹ ਇਕੱਠੇ ਭਾਰੂ ਤਾਂ ਨਹੀਂ ਪੈ ਜਾਣਗੇ ਫਿਰ ਕਿਤੇ?
ਉੱਥੇ ਤੁਸੀਂ ਦੇਖੋ ਵੀ ਚੰਡੀਗੜ੍ਹ ਦੇ ਵਿੱਚ ਦੋਨੇ ਰਲ ਕੇ ਇਲੈਕਸ਼ਨ ਲੜਦੇ ਪਏ। ਉੱਥੇ ਮੁੱਖ ਮੰਤਰੀ ਦਾ ਨਿਵਾਸ ਆ, ਉੱਥੇ ਲੀਡਰ ਆਫ the opposition ਦਾ ਨਿਵਾਸ ਆ, ਉੱਥੇ ਕਾਂਗਰਸ ਦੇ ਪ੍ਰਧਾਨ ਦਾ ਨਿਵਾਸ ਆ। ਜਿੱਥੇ ਇਹਨਾਂ ਦੇ ਘਰ ਨੇ ਤਿੰਨਾਂ ਦੇ, ਉੱਥੇ ਤੇ ਇਕੱਠੇ ਨੇ। ਤੇ ਪੰਜਾਬ ਜਾ ਕੇ ਗੱਡੀਆਂ ਥੋੜ੍ਹੀਆਂ 100-100 ਮੀਟਰ ਅੱਗੇ ਪਿੱਛੇ ਕਰ ਲੈਂਦੇ ਆ, ਰਾਤ ਨੂੰ ਫਿਰ ਇਕੱਠੇ ਹੁੰਦੇ ਆ ਇੱਥੇ ਸਾਡੇ ਖਿਲਾਫ। ਇਸ ਕਰਕੇ ਕੋਈ ਨਹੀਂ, ਜਨਤਾ ਨੇ ਫੈਸਲਾ ਕਰਨਾ। ਸਾਨੂੰ ਤਾਂ ਬੜੀ ਅੱਛੀ ਪੋਜੀਸ਼ਨ ਦੇ ਵਿੱਚ ਅਕਾਲੀ ਦਲ ਚੱਲ ਰਿਹਾ ਇਹ ਹੁਣ ਸਮਾਂ ਦੱਸ ਦੇਗਾ।
ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ, ਤੁਸੀਂ ਸਮਾਂ ਕੱਢਿਆ ਤੇ ਤੱਤੀ ਤੱਤੀ ਕੌਫੀ ਨਾਲ ਪੀਤੀ ਤੇ ਤੱਤੇ ਤੱਤੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ। 4 ਤਰੀਕ ਨੂੰ ਕੀ ਹੁੰਦਾ, ਕੌਣ ਇੱਥੋਂ ਯਾਨੀ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਬਾਜ਼ੀ ਮਾਰ ਕੇ ਅੱਗੇ ਲੈ ਕੇ ਜਾਂਦਾ ਹੈ? ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ, ਇਹਨਾਂ ਨੇ ਪੂਰਾ ਆਪਣਾ ਵਿਜ਼ਨ ਦੱਸਿਆ, ਇੱਥੇ ਦੀ ਪਰੇਸ਼ਾਨੀਆਂ ਦੱਸੀਆਂ, ਆਪਣੇ ਚੈਲੰਜਸ ਵੀ ਦੱਸੇ ਨੇ ਖੁੱਲ੍ਹ ਕੇ ਕਿ ਕਿਹੜੇ ਕਿਹੜੇ ਚੈਲੰਜ ਮੈਨੂੰ ਫੇਸ ਕਰਨੇ ਪੈਂਦੇ ਨੇ, ਪਰ ਉਹਨਾਂ ਨੂੰ ਕਿਵੇਂ ਸੋਲਵ ਕਰਨਾ ਹੈ, ਉਹ ਸਾਰੀਆਂ ਗੱਲਾਂ ਕਰਦੇ ਨਜ਼ਰ ਆਏ। ਉਹ ਇਸੇ ਤਰੀਕੇ ਨਾਲ ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਨੂੰ ਹੋਰ ਕੈਂਡੀਡੇਟਸ ਦੇ ਨਾਲ ਵੀ ਦਿਖਾਉਂਦੇ ਰਵਾਂਗੇ ਕਿ ਆਖਿਰਕਾਰ ਉਹਨਾਂ ਦਾ ਕੀ ਵਿਜ਼ਨ ਹੈ।
ਸਰਹੱਦੀ ਲੋਕ ਸਭਾ ਹਲਕਾ ਗੁਰਦਾਸਪੁਰ, ਅੱਜ ਅਸੀਂ ਉੱਥੇ ਪਹੁੰਚੇ ਹਾਂ। ਤਮਾਮ ਪਾਰਟੀਆਂ ਨੇ ਆਪੋ ਆਪਣੇ ਕੈਂਡੀਡੇਟਸ ਗਰਾਊਂਡ ਜ਼ੀਰੋ ਤੇ ਉਤਾਰੇ ਨੇ, ਕਿਉਂਕਿ ਲਗਭਗ ਦੱਸ ਦਈਏ 1966 ਤੋਂ ਬਾਅਦ ਅਕਾਲੀ ਦਲ ਔਰ ਭਾਜਪਾ ਉਹ ਵੀ ਅਲੱਗ-ਅਲੱਗ ਨੇ, ਉਹਨਾਂ ਦੇ ਲਈ ਵੀ ਚੁਣੌਤੀ ਹੈ। ਲੇਕਿਨ ਫਿਲਹਾਲ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਮੌਜੂਦ ਨੇ, ਸਾਡੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਮੌਜੂਦ ਨੇ, ਕਿਉਂਕਿ ਐਮਐਲਏ ਵੀ ਨੇ ਬਟਾਲਾ ਤੋਂ ਔਰ ਉਹਨਾਂ ਨੂੰ ਹੀ ਐਜ਼ ਅ ਐਮਪੀ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਿਆ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਸ਼ੈਰੀ ਜੀ, ਪਹਿਲਾਂ ਤਾਂ ਇਹ ਦੱਸ ਦਿਓ ਵੀ ਕਿਵੇਂ ਚੱਲ ਰਿਹਾ ਚੋਣ ਪ੍ਰਚਾਰ, ਕਿਉਂਕਿ ਤੁਸੀਂ ਮੌਜੂਦਾ ਵਿਧਾਇਕ ਵੀ ਹੋ, ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਥੋੜ੍ਹਾ ਜਿਹਾ ਆਸਾਨ ਵੀ ਹੈਗਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇਹ ਜਿਹੜਾ ਇਲੈਕਸ਼ਨ ਲੜਨੀ ਹੈ ਜਿਹੜੀ, ਉਹ ਇੱਕ ਲੋਕਾਂ ਤੇ ਡਿਪੈਂਡ ਹੁੰਦਾ। ਠੀਕ ਹੈ, ਲੋਕ ਜਿਹੜੇ ਨੇ, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਆ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਆ, ਡਿਪੈਂਡ ਲੋਕਾਂ ਤੇ ਆ ਜੀ। ਚਲੋ ਚਲੋ ਚਲੋ।
ਕਿੰਨਾ ਅੱਛਾ, ਵੈਸੇ ਤਾਂ ਚਲ ਤੁਸੀਂ ਸਹੀ ਕਹਿਣਾ, ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਨਾ, ਪਰ ਚੁਣੌਤੀ ਨਹੀਂ ਲੱਗਦੀ ਤੁਹਾਨੂੰ? ਕਿਉਂਕਿ ਬੇਸ਼ੱਕ ਤੁਸੀਂ ਐਮਐਲਏ ਹੋ, ਇਹ ਗੜ੍ਹ ਰਿਹਾ ਕਾਂਗਰਸ ਭਾਜਪਾ, ਕਾਂਗਰਸ ਭਾਜਪਾ ਹਮੇਸ਼ਾ ਹੀ ਇੱਥੇ ਕਾਬਜ਼ ਰਹੀ ਹੈ ਔਰ ਇਸ ਤੋਂ ਪਹਿਲਾਂ ਸਟਾਰ ਕਹਿ ਲਈਏ, ਸਟਾਰ ਸੀਟ ਵੀ ਕਿਹਾ ਜਾਂਦਾ ਸੀ ਗੁਰਦਾਸਪੁਰ ਨੂੰ। ਸੋ ਆਮ ਆਦਮੀ ਪਾਰਟੀ ਦੇ ਲਈ ਕਿੰਨਾ ਕੁ ਚੈਲੰਜ ਇਸ ਚੀਜ਼ ਨੂੰ ਲੈ ਕੇ ਲੱਗਦਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਚੈਲੰਜ ਹੈ, ਮੈਂ ਇਹਨੂੰ ਕੋਈ ਚੈਲੰਜ ਨਹੀਂ ਸਮਝਦਾ, ਕਿਉਂਕਿ ਦੇਖੋ ਲੀਡਰ ਤੇ ਲੋਕ, ਲੋਕ ਚੁਣਦੇ ਨੇ ਲੀਡਰਾਂ ਨੂੰ, ਲੋਕ ਚੁਣਦੇ ਨੇ ਉਹਨਾਂ ਨੂੰ ਵੀ ਜਿਹੜਾ ਬੰਦਾ ਸਾਡੇ ਕੰਮ ਕਰ ਸਕਦਾ ਹੋਵੇ। ਇੱਕ ਬੜਾ ਮੈਂ ਕਹਿ ਸਕਦਾ ਵੀ ਵੱਡਾ ਵਿਸ਼ਵਾਸ ਹੁੰਦਾ ਹੈ। ਉਮੀਦਵਾਰ ਦਾ ਮਤਲਬ ਹੁੰਦੀ ਉਮੀਦ, ਵੀ ਜੇ ਕੱਲ ਨੂੰ ਉਮੀਦਵਾਰ ਜਿੱਤਦਾ ਹੈ ਤੇ ਇਹਦੇ ਤੇ ਉਮੀਦਾਂ ਜਿਹੜੀਆਂ ਲੱਗ ਸਕਦੀਆਂ। ਵੋਟ ਦਾ ਮਤਲਬ ਹੁੰਦਾ ਮਤਦਾਨ, ਮਤ ਦਾ ਦਾਨ। ਆਪਾਂ ਨੂੰ ਆਪਣੀ ਸੋਚ ਤੇ ਡਿਪੈਂਡ ਹੋਣਾ ਪੈਂਦਾ ਵੀ ਆਪਾਂ ਆਪਣੀ ਸੋਚ ਨੂੰ ਲੈ ਕੇ ਆਪਾਂ ਵੋਟ ਜਿਹੜੀ ਪਾਉਂਦੇ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਸ ਵਾਰ ਲੋਕ, ਪਹਿਲੀਆਂ ਗੱਲਾਂ ਖਤਮ ਨੇ, ਪਰ ਇਸ ਵਾਰ ਲੋਕ ਬੜੇ ਆਪਣੀ ਸਮਝ ਦੇ ਨਾਲ ਵੋਟ ਪਾਉਣਗੇ, ਕਿਉਂਕਿ ਕਾਂਗਰਸ ਵੀ ਦੇਖੀ।
ਚਲ ਜੀ, ਕੀ ਉਮੀਦ ਰੱਖਣ, ਕੀ ਉਮੀਦ ਕੀ ਰੱਖਣ? ਕਿਉਂਕਿ ਮਸਲਾ ਇਹੀ ਹੈ, ਲੋਕਾਂ ਨੂੰ ਉਮੀਦਾਂ ਤਾਂ ਬੜੀਆਂ ਹੁੰਦੀਆਂ ਨੇ, ਤਮਾਮ ਸਿਆਸੀ ਪਾਰਟੀਆਂ ਜਿਹੜੀ ਮਰਜ਼ੀ ਗੱਲ ਕਰ ਲਈਏ, ਭਾਜਪਾ, ਕਾਂਗਰਸ, ਅਕਾਲੀ ਦਲ, ਹੁਣ ਨਵੀਂ ਪਾਰਟੀ ਆਮ ਆਦਮੀ ਪਾਰਟੀ, ਲੋਕਾਂ ਨੂੰ ਉਮੀਦਾਂ ਤਾਂ ਬਣਦੀਆਂ ਨੇ, ਤੁਸੀਂ ਦਾਅਵੇ ਵਾਅਦੇ ਗਰੰਟੀਆਂ ਕਰਦੇ ਹੋ, ਲੇਕਿਨ ਉਹਨਾਂ ਉਮੀਦਾਂ ਦੇ ਖਰੇ ਉਤਰਨਾ, ਪਹਿਲਾਂ ਲੋਕਾਂ ਨੇ ਬੜੇ ਰਵਾਇਤੀ ਪਾਰਟੀ ਨੂੰ ਵੀ ਦੇਖਿਆ, ਤੁਸੀਂ ਵੀ 2 ਸਾਲ ਤੋਂ 2.5 ਸਾਲ ਤੋਂ ਸੱਤਾ ਦੇ ਵਿੱਚ ਹੋ, ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕੇ ਹੋ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2 ਸਾਲ ਹੋਏ ਕਾਂਗਰਸ ਗਈ ਨੂੰ, ਲੋਕਾਂ ਦੀਆਂ ਇਹਨਾਂ ਦੀਆਂ ਵੀ ਉਮੀਦਾਂ ਦਾ ਪਤਾ, ਗੁਟਕਾ ਸਾਹਿਬ ਹੱਥ 'ਚ ਫੜਿਆ ਸੀ, ਸਹੁੰਆਂ ਖਾਂਦੇ ਸੀ, ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਸਮਾਰਟਫੋਨ ਦੇਵਾਂਗੇ, ਮਿਲਿਆ ਕੁਛ ਨਹੀਂ। ਅੱਜ ਪੰਜਾਬ ਦੇ ਵਿੱਚ ਇਹ ਜੂਨ ਦਾ ਮਹੀਨਾ ਜਿਹੜਾ ਆਉਣਾ ਹੈ, ਇਹਨਾਂ ਦਿਨਾਂ ਦੇ ਵਿੱਚ ਹੀ ਦਰਬਾਰ ਸਾਹਿਬ ਵਿਖੇ ਅਟੈਕ ਤੱਕ ਵੀ ਕਰਵਾਏ ਗਏ ਸੀ। ਕਈ ਜਿਹੜੇ ਸਾਡੇ, ਮੈਂ ਕਹਿ ਸਕਦਾ ਵੀ ਨਿਰਦੋਸ਼ ਜਿਹੜੇ ਸੀ, ਸੰਗਤ ਵਜੋਂ ਮੱਥਾ ਟੇਕਣਗੇ, ਉਹ ਸ਼ਹੀਦ ਹੋਏ ਉੱਥੇ ਉਹ। ਔਰ ਮੈਂ ਕਹਿਣਾ ਚਾਹੁੰਦਾ ਵੀ ਇਹ ਲੋਕ ਇਹਨਾਂ ਨੂੰ ਭਲੀ ਭਾਂਤ ਜਾਣਦੇ ਨੇ, ਲੋਕ ਇਹਨਾਂ ਨੂੰ ਜਵਾਬ ਦੇਣਗੇ।
ਸਰਹੱਦੀ ਇਲਾਕਾ ਹੈ ਜੀ।
ਰਹੀ ਗੱਲ ਬੀਜੇਪੀ, ਬੀਜੇਪੀ ਜਿਹੜੀ ਹੈ ਇਹਨੇ ਜ਼ਿਕਰ ਕੀਤਾ ਸੀ 15-15 ਲੱਖ ਦੇਵਾਂਗੇ, ਕਾਲਾ ਧਨ ਲੈ ਕੇ ਆਵਾਂਗੇ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਅੱਜ ਸਾਡੇ ਬੀਜੇਪੀ ਦੇ, ਮੈਂ ਕਹਿ ਸਕਦਾ ਵੀ 10 ਸਾਲ ਇੱਥੇ ਬੀਜੇਪੀ ਸਰਕਾਰ ਰਹੀ ਹੈ, ਸੰਨੀ ਦਿਓਲ ਇੱਥੇ ਰਿਹਾ, ਇੱਕ ਵੀ ਕੰਮ ਨਹੀਂ ਹੋਇਆ ਕੋਈ। ਨਾ ਹੀ ਕਿਤੇ ਉਸ ਵੀਰ ਨੇ ਸੋਚਿਆ ਵੀ ਮੈਂ ਇੱਥੋਂ ਦੀ ਆਵਾਜ਼ ਹੀ ਚੁੱਕ ਦਿਆਂ, ਕੋਈ ਮੁੱਦੇ ਦੀ ਗੱਲ ਕਰਦਾ ਜੇ ਕਿਤੇ ਲੋਕਾਂ ਨੇ ਮੈਨੂੰ ਜਿਤਾ ਕੇ ਭੇਜਿਆ ਤੇ। ਪਰ ਦੁੱਖ ਦੀ ਗੱਲ ਇਹ ਹੈ ਵੀ ਲੰਮੇ ਸਮੇਂ ਤੋਂ ਸਾਡੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਨੇ ਸੰਤਾਪ ਭੋਗਿਆ ਔਰ ਇਸੇ ਸੰਤਾਪ ਦਾ ਜਿਹੜਾ ਨਤੀਜਾ ਇਸ ਵਾਰ ਲੋਕ ਜਿਹੜਾ ਬਾਖੂਬ ਲੈਣਗੇ।
ਸੁਖਜਿੰਦਰ ਰੰਧਾਵਾ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਵੀ ਰਹੇ ਨੇ, ਸੋ ਉਹ ਤੁਹਾਡੇ ਮੁਕਾਬਲੇ ਦੇ ਵਿੱਚ ਨੇ। ਦਿਨੇਸ਼ ਬੱਬੂ ਦਾ ਤੁਸੀਂ ਜ਼ਿਕਰ ਕੀਤਾ, ਅਕਾਲੀ ਦਲ ਤੋਂ ਡਾਕਟਰ ਚੀਮਾ ਜਿਹੜੇ ਨੇ ਉਹ ਤੁਹਾਡੇ ਸਾਹਮਣੇ ਨੇ। ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਹਾਲਾਂਕਿ ਅਕਾਲੀ ਦਲ ਔਰ ਭਾਜਪਾ ਦੀ ਜਿਹੜੀ ਵੋਟ ਹੈ ਉਹ ਕਿਤੇ ਨਾ ਕਿਤੇ ਵੰਡੀ ਹੋਈ ਨਜ਼ਰ ਆ ਰਹੀ ਹੈ, ਚੈਲੰਜ ਉਹਨਾਂ ਦੇ ਲਈ ਵੀ ਹੈਗਾ ਹੈ। ਦੂਜੇ ਪਾਸੇ ਕਾਂਗਰਸ ਭਾਜਪਾ ਲੜੀਵਾਰ ਜਿਹੜਾ ਹੈ ਉਹ ਹਰ ਕਹਿ ਲਓ 5 ਸਾਲ ਬਾਅਦ ਉਹ ਕਾਬਜ਼ ਰਹੇ ਨੇ। ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ?
ਦੇਖੋ ਜੀ, ਮੈਂ ਤੁਹਾਨੂੰ ਫਿਰ ਦੱਸਣਾ ਚਾਹੁੰਦਾ ਵੀ ਮੁਕਾਬਲਾ ਜਿਹੜਾ ਵਾ ਨਾ, ਉਹ ਸੰਗਤ ਤੈਅ ਕਰਦੀ, ਲੋਕ ਤੈਅ ਕਰਦੇ ਨੇ, ਮੁਕਾਬਲੇ ਨਹੀਂ ਹੁੰਦੇ। ਹਰ ਉਮੀਦਵਾਰ ਜਿਹੜਾ ਆਪਣਾ ਦੌੜ ਲਾਉਂਦਾ, ਪਰ ਲੋਕ ਕਿਹਦੇ ਤੇ ਵਿਸ਼ਵਾਸ ਕਰਦੇ ਨੇ, ਇਹ ਬੜੀ ਵੱਡੀ ਗੱਲ ਹੁੰਦੀ। ਇਹ ਲੀਡਰ ਵੇਖ ਲਏ ਨੇ ਲੋਕਾਂ ਨੇ, ਸਟਾਰ ਵੀ ਵੇਖ ਲਏ ਨੇ, ਹੁਣ ਉਹ ਚਾਹੁੰਦੇ ਨੇ ਵੀ ਆਪਾਂ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਵੇਖੀਏ ਜਿੰਨਾ ਕੋ ਅਸੀਂ ਗੱਲ ਜਲਦੀ ਰੱਖ ਸਕਦੇ ਹਾਂ।
ਪਰ ਤੁਸੀਂ 2.5 ਸਾਲ 'ਚ ਜੋ ਰਿਪੋਰਟ ਕਾਰਡ ਲੈ ਕੇ ਜਾ ਰਹੇ ਹੋ, ਨਾਲੇ ਪਹਿਲਾਂ ਆ ਵੀ ਦਿਖਾ ਦਿਓ ਹਨਾ, ਅਸੀਂ ਦੇਖ ਰਹੇ ਸੀ ਆਂਦੇ ਹੋਏ ਸੰਸਦ 'ਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਯਾਨੀ ਕਿ ਤੁਸੀਂ ਆਪੋ ਆਪਣੇ ਤਰੀਕੇ ਦੇ ਨਾਲ ਭਾਵੇਂ ਲੋਕਾਂ ਦੇ ਵਿੱਚ ਇੱਕ ਛਾਪ ਛੱਡਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਹਾਨੂੰ ਲੱਗਦਾ ਜਿਹੜਾ 2.5 ਸਾਲ ਦਾ ਤੁਹਾਡਾ ਰਿਪੋਰਟ ਕਾਰਡ ਹੈ ਉਹ ਇਨਫ ਹੈਗਾ ਜਾਂ ਪੰਜਾਬ ਦੇ ਲੋਕ ਦੁਬਾਰਾ ਤੋਂ ਵਿਸ਼ਵਾਸ ਕਰਨ? 92 ਸੀਟਾਂ ਦੇ ਨਾਲ ਸਰਕਾਰ ਬਣੀ ਹੈ, ਉਦਾਂ ਦਾ ਮੈਂਡੇਟ ਤੁਹਾਨੂੰ ਲੱਗਦਾ ਹੁਣ ਲੋਕ ਸਭਾ 'ਚ ਤੁਹਾਨੂੰ ਮਿਲੇਗਾ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਅੱਜ ਆਏ ਜੇ, ਹਰ ਹਲਕੇ 'ਚ ਜਾਓ, ਪਾਰਟੀ ਦੇ ਲੀਡਰਾਂ ਨੂੰ ਛੱਡ ਕੇ ਲੋਕਾਂ 'ਚੋਂ ਸਰਵੇ ਕਰੋ, ਲੋਕ ਕੀ ਚਾਹੁੰਦੇ ਨੇ। ਆ ਜਿਹੜਾ ਮਰਜ਼ੀ ਪਿੰਡ ਆ ਵੀ ਪਿੰਡ ਸ਼ਾਇਦ ਇੱਥੇ ਹੁਣ ਇਕੱਠ ਕਰਕੇ ਪੁੱਛ ਲੈਂਦੇ ਆ ਵੀ ਦੱਸੋ ਕਿੰਨਿਆਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ? 85% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ। ਆਮ ਆਦਮੀ ਪਾਰਟੀ ਨੇ ਪਰਸਨਲੀ ਲੋਕਾਂ ਨੂੰ ਬੈਨੀਫਿਟ ਦਿੱਤਾ, ਚਾਹੇ ਟੋਲ ਟੈਕਸ ਬੰਦ ਕੀਤੇ, ਚਾਹੇ ਮੁਹੱਲਾ ਕਲੀਨਿਕ ਬਣਾ ਰਹੇ ਆ। ਕਿਉਂਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇੱਕੋ ਗੱਲ ਕਹੀ ਹੈ, ਕਹਿੰਦੇ ਵੀ ਮੇਰੀ ਉਸ ਫਾਈਲ ਤੇ ਸਾਈਨ ਕਰਾਇਓ, ਉੱਥੇ ਮੇਰੀ ਕਲਮ ਚਲਾਇਓ, ਮੇਰੇ ਪੰਜਾਬ ਦੇ ਲੋਕਾਂ ਤੇ ਬੋਝ ਪਵੇ ਨਾ, ਬੋਝ ਘਟੇ।
ਪਰ ਬਿਜਲੀ ਫ੍ਰੀ ਦੇਣ ਦੇ ਨਾਲ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵਿਭਾਗ ਜਿਹੜਾ ਹੈ ਉਹ ਵੀ ਵਿੱਤੀ ਸੰਕਟ ਆਉਂਦਾ ਹੈ? ਔਰ ਦੂਸਰਾ, ਬੇਸ਼ੱਕ ਠੀਕ ਹੈ, ਸਹੀ ਗੱਲ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਫਾਇਦਾ ਲੈ ਰਹੇ, ਪਰ ਕੁਝ ਲੋਕ ਇਹ ਵੀ ਕਹਿੰਦੇ ਸਾਨੂੰ ਫ੍ਰੀ ਦੀਆਂ ਚੀਜ਼ਾਂ ਸਰਕਾਰਾਂ ਤੋਂ ਨਹੀਂ ਚਾਹੀਦੀਆਂ, ਸਾਨੂੰ ਸਿੱਖਿਆ ਫ੍ਰੀ ਦੇ ਦਿਓ ਜਾਂ ਸਾਨੂੰ ਸਿਹਤ ਸਹੂਲਤਾਂ ਫ੍ਰੀ ਦੇ ਦਿਓ, ਕਿ ਸਾਨੂੰ ਜਿਹੜਾ ਹੈ ਉਹ ਅਪਾਹਜ ਨਾ ਕੀਤਾ ਜਾਏ।
ਦੇਖੋ, ਜਿੰਨੂੰ ਫ੍ਰੀ ਨਹੀਂ ਚਾਹੀਦੀ ਤੇ ਕੋਈ ਗੱਲ ਨਹੀਂ, ਉਹ 600 ਯੂਨਿਟ ਤੋਂ ਵੱਧ ਬਿਜਲੀ ਚਲਾ ਲੇ, ਉਹਦਾ ਬਿੱਲ ਪੇ ਕਰ ਦੇ। ਸੋ ਕਹਿਣ ਦਾ ਭਾਵ ਹੁਣ ਸਾਰੇ ਇੱਕੋ ਜਿਹੇ ਥੋੜਾ ਨੇ। ਹੁਣ ਜੇ ਆਪਾਂ ਦੋ ਬੰਦਿਆਂ ਦੀ ਗੱਲ ਸੁਣ ਕੇ ਕਹੀਏ ਵੀ ਸਾਰਾ ਪੰਜਾਬ ਇੱਕੋ ਜਿਹਾ ਹੋ ਜਾਊਗਾ। ਮੈਨੂੰ ਕੱਲ ਇੱਕ ਮੇਰੀ ਮੀਟਿੰਗ ਸੀ, ਦਿਹਾੜੀ ਕਰਨ ਵਾਲਾ ਇੱਕ ਨੌਜਵਾਨ ਵੀਰ ਲੰਘਣ ਦਿਆ ਸੀ ਤੇ ਉਹ ਆ ਗਿਆ ਮੇਰੇ ਕੋਲ, ਕਹਿੰਦਾ ਭਾਜੀ ਮੇਰੀ ਮਾਂ ਬਜ਼ੁਰਗ ਆ ਤੇ ਮੈਂ ਆਪਣੀ ਮਾਂ ਨੂੰ ਪੁੱਛਿਆ ਵੀ ਮਾਂ ਇਸ ਵਾਰ ਵੋਟ ਕਿਹਨੂੰ ਪਾਉਣੀ ਹੈ, ਦੱਸ ਫਿਰ ਕਿੱਧਰ ਨੂੰ ਪਾਈਏ? ਅੱਗੋਂ ਮਾਂ ਕਹਿੰਦੀ ਵੀ ਪੁੱਤ ਅੱਗੇ ਬਿੱਲ ਤਾਰਦੇ ਹੁੰਨੇ ਹਾਂ, ਜਦੋਂ ਦਾ ਭਗਵੰਤ ਮਾਨ ਆਇਆ ਉਦੋਂ ਦੇ ਬਿੱਲ ਨਹੀਂ ਤਾਰੇ ਝਾੜੂ ਵਾਲਿਆਂ ਨੂੰ, ਫਿਰ ਪੁੱਤ ਹੱਕ ਤੇ ਇਹਨਾਂ ਦਾ ਬਣਦਾ ਹੈ। ਇਹ ਲੋਕਾਂ 'ਚ ਵਿਸ਼ਵਾਸ ਹੈ। ਭਾਵੇਂ ਵਿਰੋਧੀਆਂ ਦੀਆਂ ਮੀਟਿੰਗਾਂ 'ਚ ਵੀ ਕੋਈ ਜਾਂਦੇ ਨੇ, ਮੈਂ ਕਹਿੰਦਾ ਵੀ ਇਹ ਵੀ ਉਹਨਾਂ ਨੂੰ ਬਾਹਾਂ ਖੜੀਆਂ ਕਰਾ ਕੇ ਕਹਿਣ ਵੀ ਆਪਣੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ ਵੀ ਕਿਹਦਾ ਕਿਹਦਾ ਬਿੱਲ ਜ਼ੀਰੋ ਆਇਆ। ਹੋ ਸਕਦਾ ਉੱਥੇ ਵੀ 80% ਲੋਕਾਂ ਦੇ ਬਿੱਲ ਜ਼ੀਰੋ ਆਏ ਹੋਣਗੇ। ਸਾਨੂੰ ਕੀ ਕਾਂਗਰਸੀ ਅਕਾਲੀ ਕਹਿ ਦਿੰਦੇ ਨੇ ਵੀ ਪਰਵਾਹ ਨਾ ਕਰੋ ਝਾੜੂ ਫਿਰ ਗਿਆ। ਮੈਂ ਪੁੱਛਿਆ ਹਾਰ ਕੇ, ਮੈਂ ਕਿਹਾ ਗੱਲ ਕੀ? ਕਹਿੰਦੇ ਯਾਰ ਸਾਡੀਆਂ ਅਸੀਂ ਜੁੱਤੀਆਂ ਘਸਾਉਂਦੇ ਰਹੇ ਪਾਰਟੀਆਂ ਮਗਰ, ਅਸੀਂ ਬੜਾ ਬੜਾ ਲੰਮਾ ਸਮਾਂ ਕਹਿੰਦੇ ਵੀ ਆਪਾਂ ਸਰਕਾਰਾਂ ਦੇ ਮਗਰ ਰਹੇ ਆ, ਪਰ ਸਾਡਾ ਪਰਸਨਲੀ ਅੱਜ ਤੱਕ ਕਿਸੇ ਨੇ ਫਾਇਦਾ ਨਹੀਂ ਕੀਤਾ। ਇਹ ਪਹਿਲੀ ਸਰਕਾਰ ਹੈ ਜਦੋਂ ਦੀ ਆਈ ਹੈ, ਕਹਿੰਦੇ ਸਾਨੂੰ ਬਿੱਲ ਹੀ ਨਹੀਂ ਦੇਣਾ ਪਿਆ। ਆ ਹੁਣ ਹਰ ਪਿੰਡਾਂ ਦੇ ਪਿੰਡ, ਇਹ ਡੇਰਾ ਬਾਬਾ ਨਾਨਕ ਹਲਕਾ, ਜਿਹੜੇ ਵੀ ਪਿੰਡਾਂ ਦੇ ਵਿੱਚ ਜਾ ਰਹੇ ਆ, ਕਿਤੋਂ ਅਕਾਲੀ ਪਰਿਵਾਰ ਆ ਰਿਹਾ, ਕਿਤੋਂ ਕਾਂਗਰਸੀ ਪਰਿਵਾਰ ਜੁੜ ਰਹੇ ਨੇ, ਪਰਿਵਾਰ ਵੱਧ ਰਿਹਾ।
ਪਰ ਜੇ ਤੁਸੀਂ ਪਰਿਵਾਰ ਵਧਣ ਦੀ ਗੱਲ ਕਰ ਰਹੇ ਹੋ, ਇਹ ਮੈਨੂੰ ਲੱਗਦਾ ਲੋਕ ਸਭਾ ਇਸ ਇਲੈਕਸ਼ਨ ਦੇ ਵਿੱਚ ਆਪਾਂ ਦੇਖਿਆ ਬੜੇ ਚਿਹਰੇ ਇੱਧਰੋਂ ਉੱਧਰ ਹੋਏ, ਭਾਜਪਾ ਤੋਂ ਕਹਿ ਲਓ ਕਾਂਗਰਸ ਜਾਂ ਕਾਂਗਰਸ ਤੋਂ ਭਾਜਪਾ, ਆਮ ਆਦਮੀ ਪਾਰਟੀ, ਬੜੇ ਚਿਹਰੇ ਬਦਲ ਰਹੇ ਨੇ। ਲੋਕ ਕਹਿ ਰਹੇ ਸੀ, ਜਿਵੇਂ ਗਰਾਊਂਡ ਤੇ ਜਦੋਂ ਰਿਐਲਿਟੀ ਚੈੱਕ ਕਰਦੇ, ਲੋਕ ਕਹਿ ਰਹੇ ਕਿ ਅਸੀਂ ਕਨਫਿਊਜ਼ ਹਾਂ, ਅਸੀਂ ਵੋਟ ਕਿਹਨੂੰ ਦਈਏ? ਜਿਸ ਪਾਰਟੀ ਦੇ ਨਾਲ ਅਸੀਂ ਜੁੜੇ ਸੀ ਜਾਂ ਫਿਰ ਸ਼ੁਰੂ ਤੋਂ ਵੋਟ ਪਾ ਰਹੇ ਸੀ, ਆਈਡੀਓਲੋਜੀ ਪਸੰਦ ਸੀ, ਉਹ ਚਿਹਰੇ ਕਹਿੰਦੇ ਉੱਧਰ ਚਲੇ ਗਏ, ਜਿਨ੍ਹਾਂ ਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ। ਜਲੰਧਰ ਦੀ ਉਦਾਹਰਨ ਸਾਹਮਣੇ ਹੈ, ਕਹਿੰਦੇ ਕਿ ਸਾਡਾ ਹੁਣ ਲੀਡਰਾਂ ਤੇ ਵਿਸ਼ਵਾਸ ਹੀ ਨਹੀਂ ਰਿਹਾ। ਤੁਸੀਂ ਕੀ ਸੋਚਦੇ ਹੋ, ਦਲ ਬਦਲੂ ਜਿਹੜੇ ਚਿਹਰੇ ਨੇ ਪਾਰਟੀਆਂ ਦੇ ਵਿੱਚ, ਉਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ ਜਾਂ ਲੋਕ ਕੀ ਸੋਚ ਕੇ ਵੋਟ?
ਦੇਖੋ, ਮੈਂ ਤੁਹਾਨੂੰ ਦੱਸਦਾ ਪਾਰਟੀ ਦੀ ਆਈਡੀਓਲੋਜੀ ਕੀ ਹੈ।
ਪਾਰਟੀ ਕੀ ਚਾਹੁੰਦੀ ਆ? ਹੁਣ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਕੀ ਆ? ਆਮ ਆਦਮੀ ਪਾਰਟੀ ਚਾਹੁੰਦੀ ਆ ਵੀ ਅਸੀਂ ਵਧੀਆ ਸਕੂਲ ਬਣਾਈਏ, ਵਧੀਆ ਪੜ੍ਹਾਈ ਜਿਹੜੀ ਆ ਬੱਚਿਆਂ ਨੂੰ ਦਈਏ, ਤਾਂ ਜੋ ਕਿ ਬੱਚਿਆਂ ਦਾ ਜਿਹੜਾ ਵੀ ਆਉਣ ਵਾਲਾ ਸਮਾਂ ਬਿਹਤਰੀਨ ਹੋ ਸਕੇ। ਆਮ ਆਦਮੀ ਪਾਰਟੀ ਚਾਹੁੰਦੀ ਹੈ ਵੀ ਲੋਕਾਂ ਦੇ ਉੱਤੇ ਬੋਝ ਨਾ ਪਵੇ। ਪੰਜਾਬ ਕਦੋਂ ਖੁਸ਼ਹਾਲ ਰਹੂਗਾ? ਜਦੋਂ ਸਾਡੇ ਲੋਕ ਖੁਸ਼ ਰਹਿਣਗੇ। ਜੇ ਪੰਜਾਬ ਦੇ ਉੱਤੇ ਟੈਕਸ ਦਾ ਹੀ ਬੋਝ ਪਾਈ ਜਾਵਾਂਗੇ, ਅੱਗੇ ਸਰਕਾਰਾਂ ਨੇ ਇਹਨਾਂ ਦੀ ਸੋਚ ਹੁੰਦੀ ਸੀ ਪੁਰਾਣੀਆਂ ਦੀ ਵੀ ਜਨਤਾ ਦੀ ਜੇਬ ਚੋਂ ਪੈਸਾ ਕਢਾਉਣਾ ਕਿਸ ਤਰ੍ਹਾਂ ਹੈ। ਇਹ ਪਹਿਲੀ ਸਰਕਾਰ ਹੈ ਜਿਹਨੇ ਜਨਤਾ ਦਾ ਫਾਇਦਾ ਕੀਤਾ। ਅਸੀਂ ਤੇ ਕਹਿੰਦੇ ਆ ਜਿੰਨੇ ਸਾਡੀ ਸੋਚ ਨਾਲ ਰਲਣਾ ਹੈ, ਜੀ ਆਇਆਂ ਨੂੰ ਆਓ, ਸਾਡੀ ਸੋਚ ਲੋਕ ਪੱਖੀ ਹੈ। ਤੇ ਜਿਹਦਾ ਆਪਣਾ ਮਨੋਰਥ ਹੁੰਦਾ, ਆਪਣਾ ਸਵਾਰਥ ਹੁੰਦਾ, ਉਹ ਚਲਾ ਵੀ ਜਾਂਦਾ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਸਾਡੇ ਦਰਵਾਜ਼ੇ ਖੁੱਲੇ ਆ ਜੀ ਆਇਆਂ ਨੂੰ ਆਉਣ ਵਾਲਿਆਂ ਦੇ ਵੀ, ਤੇ ਜਿਹੜਾ ਕੋਈ ਜਾਣ ਲੱਗਾ ਉਹ ਫਿਰ ਆਪਣੇ ਸਵਾਰਥ ਵਾਸਤੇ ਜਿਹੜਾ ਆਇਆ ਚਲਾ ਜਾਵੇ, ਸਾਨੂੰ ਉਹਦਾ ਦੁੱਖ ਵੀ ਕੋਈ ਨਹੀਂ।
ਅੱਛਾ, ਪੰਜਾਬ ਦੇ ਵਿੱਚ ਇੱਕ ਹੋਰ ਸਭ ਤੋਂ ਵੱਡਾ ਮਸਲਾ ਇਸ ਵਕਤ ਉਹ ਹੈ ਨਸ਼ਾ। ਨਸ਼ੇ ਨੂੰ ਠੱਲ ਪਾਉਣ 'ਚ ਸਰਕਾਰ ਕਿੰਨੀ ਕੁ ਸਫਲ ਹੋ ਪਾਈ ਹੈ? ਕਿਉਂਕਿ ਵਿਰੋਧੀ ਧਿਰਾਂ ਪਹਿਲਾਂ ਕਾਂਗਰਸੀ ਅਕਾਲੀਆਂ ਨੂੰ ਕਹਿੰਦੇ ਰਹੇ ਨੇ, ਹੁਣ ਕਾਂਗਰਸ ਦੇ ਵਿੱਚ ਵੀ ਜਿਹੜੇ ਸੀਐਮ ਸੀਗੇ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਫਿਰ ਵੀ ਕੋਈ ਫਰਕ ਨਹੀਂ ਪਿਆ। ਲੋਕ ਸਭ ਤੋਂ ਵੱਡਾ ਸਵਾਲ ਇਹ ਕਰ ਰਹੇ ਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਨਸ਼ੇ ਨਾਲ ਖਾਲੀ ਹੋ ਗਏ। ਦੂਸਰਾ ਜਿਹੜੀ ਨੌਜਵਾਨੀ ਹੈ ਉਹ ਵਿਦੇਸ਼ਾਂ 'ਚ ਜਾ ਰਹੀ ਹੈ। ਤੁਸੀਂ ਕਹਿ ਰਹੇ ਸੀਗੇ ਕਿ ਅਸੀਂ ਪੰਜਾਬ ਨੂੰ ਇੰਨਾ ਬਿਹਤਰ ਬਣਾਵਾਂਗੇ, ਪੰਜਾਬ ਦੇ ਨੌਜਵਾਨ ਵਾਪਸ ਪੰਜਾਬ ਆਉਣਗੇ, ਇੰਨੇ ਨਹੀਂ ਗੋਰੇ ਇੱਥੇ ਆ ਕੇ ਨੌਕਰੀ ਕਰਨਗੇ। ਹੁਣ ਤੁਸੀਂ ਕਿੰਨਾ ਕੁ ਉਸ ਚੀਜ਼ ਨੂੰ ਮੋੜਾ ਪਾ ਸਕੇ ਹੋ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਵਿਦੇਸ਼ਾਂ 'ਚ ਨਾ ਜਾ ਕੇ ਪੰਜਾਬ 'ਚ ਰਹਿਣ, ਔਰ ਦੂਸਰਾ ਜੇ ਪੰਜਾਬ 'ਚ ਰਹਿ ਰਹੇ ਨੇ ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣ?
ਦੇਖੋ ਜੀ, ਸਾਡਾ ਇਹ ਸਰਹੱਦੀ ਏਰੀਆ ਹੈ ਔਰ ਸਭ ਤੋਂ ਵੱਡਾ ਜਿਹੜਾ ਸਾਨੂੰ ਮੈਂ ਕਹਿ ਸਕਦਾ ਵੀ ਪੰਜਾਬ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਜਾ ਰਿਹਾ, ਓਨੇ ਪੰਛੀ ਨਹੀਂ ਹੁੰਦੇ ਬਾਰਡਰਾਂ ਤੋਂ ਜਿੰਨੇ ਡਰੋਨ ਹੁੰਦੇ ਨੇ। ਮੈਂ ਬਟਾਲੇ ਦੀ ਗੱਲ ਕਰਦਾ, ਸਭ ਤੋਂ ਵੱਧ ਨਸ਼ੇ ਦੇ ਪਰਚੇ ਦਿੱਤੇ, ਸਭ ਤੋਂ ਵੱਧ। ਪਰ ਨਸ਼ਾ ਪੰਜਾਬ 'ਚ ਨਹੀਂ ਪੈਦਾ ਹੁੰਦਾ, ਨਸ਼ਾ ਬਾਹਰੋਂ ਬਾਰਡਰਾਂ ਤੋਂ ਆਉਂਦਾ। ਹੁਣ ਸਾਡੇ ਕੋਲ ਤਾਂ ਜਿਹੜੇ ਜਿਹੜੇ ਛੋਟੇ ਲੈਵਲ ਦੇ ਨਸ਼ੇ ਵਾਲੇ ਨੇ ਉਹ ਪਹੁੰਚਦੇ ਨੇ। ਅਸਲ ਦੇ ਵਿੱਚ ਜਦੋਂ ਤੱਕ ਬਾਰਡਰ ਸੁਰੱਖਿਅਤ ਨਹੀਂ ਹੈ, ਉਦੋਂ ਤੱਕ ਜਿਹੜਾ ਨਸ਼ਾ ਖਤਮ ਨਹੀਂ ਹੋ ਸਕਦਾ। ਇਸ ਕਰਕੇ ਸਾਡਾ ਮੇਨ ਜਿਹੜਾ ਪ੍ਰੈਫਰੈਂਸ ਇਹ ਹੋਇਆ ਵੀ ਅਸੀਂ ਨਸ਼ੇ ਨੂੰ ਜਿਹੜਾ ਉਹ ਖਤਮ ਕਰਨਾ ਚਾਹੁੰਦੇ ਆ, ਪਰ ਨਸ਼ਾ ਉਦੋਂ ਤੱਕ ਖਤਮ ਨਹੀਂ ਹੋਊਗਾ ਜਦੋਂ ਤੱਕ ਸੈਂਟਰ ਸਰਕਾਰ ਸਾਥ ਨਾ ਦੇਵੇ। ਹੁਣ ਇਹ ਬਾਰਡਰ ਏਰੀਆ, ਤੁਸੀਂ ਆਪੇ ਕਿਹਾ ਹਥਿਆਰਾਂ ਦੀ ਸਪਲਾਈ, ਨਸ਼ੇ ਦੀ ਸਪਲਾਈ ਹੁੰਦੀ ਰਹੀ ਹੈ, ਕਈ ਕਈ ਕਰੋੜਾਂ ਦੇ ਹਿਸਾਬ ਨਾਲ ਨਸ਼ਾ ਫੜਿਆ ਗਿਆ। ਪਰ ਦੁੱਖ ਦੀ ਗੱਲ ਇਹ ਹੈ ਵੀ ਇੱਥੇ ਸਾਡੀ ਆਵਾਜ਼ ਜਿਨ੍ਹਾਂ ਨੂੰ ਐਮਪੀ ਬਣਾ ਬਣਾ ਭੇਜਿਆ, ਕੋਈ ਚੁੱਕਣ ਵਾਲਾ ਰਿਹਾ ਹੀ ਨਹੀਂ। ਸਾਰਿਆਂ ਨੇ ਆਪੋ ਆਪਣੀ ਮਰਜ਼ੀ ਕੀਤੀ, ਜਿੱਤੇ, ਉਸ ਤੋਂ ਬਾਅਦ ਫਿਨਿਸ਼।
ਉਸ ਤੋਂ ਬਾਅਦ ਤੁਸੀਂ ਕੌਣ ਤੇ ਅਸੀਂ ਕੌਣ। ਪਰ ਹੁਣ ਲੋਕ ਫਤਵਾ ਦੇਣਗੇ। ਲੋਕਾਂ ਨੂੰ ਵਿਸ਼ਵਾਸ ਹੈ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਕਰਕੇ ਵਿਖਾਊਗੀ। ਜੇ ਨਾ ਮੈਂ ਆਪਣੇ ਲੋਕ ਸਭਾ ਗੁਰਦਾਸਪੁਰ ਵਾਲਿਆਂ ਦੇ ਹੱਕਾਂ ਦੇ ਵਿੱਚ ਬੋਲਿਆ ਤੇ ਅਗਲੀ ਵਾਰੀ ਵੋਟਾਂ ਮੰਗਣ ਨਹੀਂ ਆਉਂਗਾ, ਇਹ ਵੀ ਮੇਰਾ ਵਾਅਦਾ ਹੈ।
ਬਹੁਤ ਸ਼ੁਕਰੀਆ।
Thank you.
Best of luck. ਸੋ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਤਿਉਹਾਰ, ਬਿਲਕੁਲ ਤਿਉਹਾਰਾਂ ਵਰਗਾ ਮਾਹੌਲ ਪੂਰੇ ਦੇਸ਼ ਭਰ ਦੇ ਵਿੱਚ ਬਣਿਆ ਹੋਇਆ, ਪਰ ਹੁਣ ਇਹ 4 ਜੂਨ ਨੂੰ ਪਤਾ ਲੱਗੇਗਾ ਪੰਜਾਬ ਦੇ ਲੋਕ ਕਿਸ ਦੇ ਸਿਰ ਜਿਹੜਾ ਫਤਵਾ ਹੈ ਉਹ ਕਰਦੇ ਨੇ ਜਾਂ ਕਿਸ ਨੂੰ ਮਕਬੂਲ ਕਰਦੇ ਨੇ। ਲੋਕ ਵੀ ਇੰਤਜ਼ਾਰ 'ਚ ਨੇ, ਲੇਕਿਨ ਉਸ ਨਾਲ ਨਾਲ ਤਮਾਮ ਉਮੀਦਵਾਰ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਤੋਂ ਤਮਾਮ ਸਿਆਸੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਵੀ ਇਸੇ ਉਮੀਦ ਦੇ ਵਿੱਚ ਨੇ। ਲੇਕਿਨ ਲੋਕ ਜਿਹੜੇ ਨੇ ਉਹ ਆਪਣੇ ਉਮੀਦਵਾਰਾਂ ਤੋਂ ਵੀ ਉਮੀਦ ਕਰਦੇ ਨੇ, ਲੇਕਿਨ ਹੁਣ ਇਹਨਾਂ ਉਮੀਦਾਂ ਤੇ ਕੌਣ ਖਰਾ ਉਤਰਦਾ ਔਰ ਕਿਸ ਚਿਹਰੇ ਨੂੰ, ਕਿਸ ਪਾਰਟੀ ਨੂੰ ਲੋਕ ਮਕਬੂਲ ਕਰਦੇ ਨੇ, ਇਹ ਦੇਖਣਾ ਬੜਾ ਅਹਿਮ ਹੋਏਗਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, ਡੇਰਾ ਬਾਬਾ ਨਾਨਕ।